ਤੁਸੀਂ ਜੁੜੇ ਹੋ Vasda Punjab ਨਾਲ ਤੇ ਮੈਂ ਤੁਹਾਡੇ ਨਾਲ ਜੋਗਿੰਦਰ ਸਿੰਘ। ਅਸੀਂ ਵੱਖ-ਵੱਖ ਮੁੱਦਿਆਂ ਤੇ ਚਰਚਾ ਦੇ ਨਾਲ-ਨਾਲ ਅਸੀਂ ਹੋਰ ਵੀ ਬਹੁਤ ਸਾਰੇ ਮੁੱਦਿਆਂ ਤੇ ਤੁਹਾਡੇ ਨਾਲ ਜੁੜਦੇ ਹਾਂ ਤੇ ਲੋਕਾਂ ਨੂੰ ਅਜਿਹੀਆਂ ਸ਼ਖਸੀਅਤਾਂ ਨੂੰ ਵੀ ਰੂਬਰੂ ਕਰਵਾਉਂਦੇ ਹਾਂ ਜਿਹੜੀਆਂ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਆਜ਼ਾਦੀ ਦਿਵਸ ਆਉਣ 'ਚ ਥੋੜ੍ਹੇ ਦਿਨ ਬਾਕੀ ਨੇ ਤੇ ਅਸੀਂ Vasda Punjab ਵੱਲੋਂ ਇੱਕ ਉਪਰਾਲਾ ਕੀਤਾ ਹੈ ਕਿ ਆਜ਼ਾਦੀ ਘੁਲਾਟੀਆਂ ਦੇ ਪਰਿਵਾਰਾਂ ਤੱਕ ਪਹੁੰਚ ਕੀਤੀ ਜਾਵੇ, ਉਹਨਾਂ ਪਰਿਵਾਰਾਂ ਨਾਲ ਗੱਲਬਾਤ ਕੀਤੀ ਜਾਵੇ। ਔਰ ਅੱਜ ਜਿਹੜੀ ਸ਼ਖਸੀਅਤ ਮੇਰੇ ਨਾਲ ਰਹਿਣਗੇ, ਸਰਦਾਰ ਗੁਰਿੰਦਰ ਸਿੰਘ ਸਿੱਧੂ ਜੀ, ਜਿਨ੍ਹਾਂ ਦਾ ਪਹਿਲਾਂ ਤਾਂ ਸਵਾਗਤ ਹੈ ਜੀ ਬਹੁਤ ਬਹੁਤ ਤੁਹਾਡਾ। ਮੈਂ ਦੱਸ ਦਿਆਂ ਕਿ ਤੁਸੀਂ ਬਹੁਤ ਸਾਰੇ ਲੋਕ ਗੁਰਿੰਦਰ ਸਿੰਘ ਸਿੱਧੂ ਨੂੰ ਇੱਕ ਬਿਜ਼ਨਸਮੈਨ ਵਜੋਂ ਜਾਂ ਸਮਾਜ ਸੇਵੀ ਵਜੋਂ ਜ਼ਰੂਰ ਜਾਣਦੇ ਹੋ, ਪਰ ਬਹੁਤ ਘੱਟ ਲੋਕ ਇਹ ਜਾਣਦੇ ਨੇ ਕਿ ਗੁਰਿੰਦਰ ਸਿੰਘ ਸਿੱਧੂ ਬਾਬਾ ਨਿਰੰਜਨ ਸਿੰਘ ਦੇ ਪੋਤਰੇ ਨੇ, ਜਿਨ੍ਹਾਂ ਨੇ ਜੈਤੋ ਦੇ ਮੋਰਚੇ 'ਚ ਭਾਗ ਲਿਆ ਔਰ ਉਹਦੇ ਨਾਲ ਨਾਲ ਗੁਰੂ ਕੇ ਬਾਗ ਦੇ ਮੋਰਚੇ 'ਚ ਭਾਗ ਲਿਆ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਰਹੇ ਨੇ ਬਾਬਾ ਨਿਰੰਜਨ ਸਿੰਘ, ਜਿਨ੍ਹਾਂ ਦੀ ਘਾਲਣਾ ਔਰ ਉਹਨਾਂ ਦੀ ਸ਼ਖਸੀਅਤ ਆ ਜਿਹੜੀ ਆਜ਼ਾਦੀ ਦੀ ਜੰਗ 'ਚ ਜਿਹੜੀ ਉਹਨਾਂ ਦੀ ਲੜਾਈ 'ਚ ਹਿੱਸਾ, ਅੱਜ ਅਸੀਂ ਉਹਦੇ ਬਾਰੇ ਵਿਸਥਾਰ 'ਚ ਗੱਲਬਾਤ ਕਰਾਂਗੇ। ਸਿੱਧੂ ਸਾਹਿਬ, ਸਵਾਗਤ ਤੁਹਾਡਾ ਹੋ ਗਿਆ ਔਰ ਸ਼ੁਰੂਆਤ ਇੱਥੋਂ ਹੀ ਕਰਦੇ ਹਾਂ ਕਿ ਥੋੜ੍ਹਾ ਜਿਹਾ ਬਾਬਾ ਨਿਰੰਜਨ ਸਿੰਘ ਜੀ ਦੀ ਸ਼ਖਸੀਅਤ ਜਾਂ ਉਹਨਾਂ ਦੀਆਂ ਜਿਹੜੀਆਂ ਪ੍ਰਾਪਤੀਆਂ ਨੇ ਉੱਥੋਂ ਉਹ 'ਤੇ ਮਾੜਾ ਜਿਹਾ ਚਾਨਣਾ ਪਾ ਦਿਓ, ਫਿਰ ਅੱਗੇ ਆਪਾਂ ਵਿਸਥਾਰ 'ਚ ਚੱਲਦੇ ਹਾਂ।
ਜੋਗਿੰਦਰ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਧੰਨਵਾਦ।
ਫਿਰ ਮੈਂ ਆਜ਼ਾਦੀ ਘੁਲਾਟੀਏ ਤੇ ਉਹਨਾਂ ਦੇ ਪਰਿਵਾਰਾਂ ਨੂੰ ਝੁੱਕ ਕੇ ਨਮਸਕਾਰ ਕਰਦਾ ਜਿਨ੍ਹਾਂ ਦੇ ਕਾਰਨ ਅਸੀਂ ਅੱਜ ਆਜ਼ਾਦੀ ਦਾ ਆਨੰਦ ਮਾਣ ਰਹੇ।
ਜੀ। ਜੀ, ਬੜਾ ਵੱਡਾ ਰੋਲ ਹੈ। ਹਾਂ, ਅਸੀਂ ਅੱਜ ਆਜ਼ਾਦ ਫਿਜ਼ਾ ਸਾਹ ਲੈ ਰਹੇ ਹਾਂ। ਜੀ ਜੀ।
ਇਹ ਜੋਗਿੰਦਰ ਸਿੰਘ ਜੀ ਦੇਖੋ, ਇਹ ਆਜ਼ਾਦੀ ਆਪਾਂ ਜਿਸ ਤਰ੍ਹਾਂ ਹੁਣ ਵਿਚਰ ਰਹੇ ਹਾਂ ਨਾ, ਇਹ ਕੋਈ ਇਸ ਤਰ੍ਹਾਂ ਬੜੀ ਸੌਖੀ ਨਹੀਂ ਮਿਲੀ।
ਨਹੀਂ, ਬੜੀ ਔਖੀ ਹੈ ਜੀ।
ਇਹ ਉਹਨਾਂ ਦੇ ਪਰਿਵਾਰਾਂ ਨੇ, ਉਹਨਾਂ ਨੇ ਆਪ ਆਜ਼ਾਦੀ ਘੁਲਾਟੀਆਂ ਨੇ, ਉਹਨਾਂ ਦੇ ਪਰਿਵਾਰਾਂ ਨੇ ਬਹੁਤ ਦੁੱਖ ਹੰਢਾਇਆ, ਬੜੀਆਂ ਘਾਲਣਾ ਘਾਲੀਆਂ।
ਵੱਡੀਆਂ ਘਾਲਣਾ ਘਾਲੀਆਂ।
ਪਿੱਛੇ ਪਰਿਵਾਰਾਂ ਨੇ ਮਤਲਬ ਉਹਨਾਂ ਨੂੰ ਬੜਾ ਟਾਈਮ ਲੱਗਿਆ ਸੈੱਟ ਹੋਣ ਵਾਸਤੇ।
ਜੋਖਮ ਝੱਲੇ।
ਹਾਂਜੀ, ਜੋਖਮ ਝੱਲੇ, ਕਿਉਂਕਿ ਉਹ ਆਪ ਆਜ਼ਾਦੀ ਦੀ ਲੜਾਈ ਸੀਗੇ, ਪਿੱਛੋਂ ਪਰਿਵਾਰ ਵਿਚਾਰੇ ਉਹਨਾਂ ਨੂੰ ਗੌਰਮੈਂਟ ਤੰਗ ਕਰਦੀ ਸੀ ਤੇ ਕੋਈ ਮਤਲਬ ਇੰਨੀ ਐਜੂਕੇਸ਼ਨ ਨਹੀਂ ਲੈ ਸਕੇ ਪਰਿਵਾਰ, ਬੜੇ ਪਛੜ ਗਏ।
ਤਸ਼ੱਦਦ ਝੱਲਿਆ ਬਹੁਤ। ਜੀ,
ਪਰ ਫਿਰ ਵੀ ਉਹਨਾਂ ਦੇ ਮਨ 'ਚ ਸੀਗਾ ਕਿ ਅਸੀਂ ਦੇਸ਼ ਨੂੰ ਆਜ਼ਾਦ ਕਰਾਉਣਾ।
ਦੇਸ਼ ਨੂੰ ਆਜ਼ਾਦ ਕਰਵਾਉਣਾ। ਜੀ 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 ਜੀ। ਬਾਬਾ ਨਿਰੰਜਨ ਸਿੰਘ ਜੀ ਦੀ ਬਾਰੇ, ਸ਼ਖਸੀਅਤ ਬਾਰੇ ਦੱਸ ਦਿਓ ਸ਼ੁਰੂ ਵਿੱਚ।
ਸਰ ਨਿਰੰਜਨ ਸਿੰਘ ਮੇਰੇ ਦਾਦਾ ਜੀ ਸੀਗੇ। ਉਹ 1911 ਦੇ ਵਿੱਚ ਫਸਟ ਵਰਲਡ ਵਾਰ ਦੇ ਵਿੱਚ ਬ੍ਰਿਟਿਸ਼ ਜਿਹੜੀ ਆਰਮੀ ਉਹ 'ਚ ਭਰਤੀ ਹੋਏ ਸੀ।
ਅੱਛਾ।
ਉਸ ਤੋਂ ਬਾਅਦ ਉਹ ਬਰਮਾ, ਫਸਟ ਵਰਲਡ ਵਾਰ 'ਚ ਬਰਮਾ ਚਲੇ ਗਏ। ਉਹ ਵੀ ਇਸ ਕਰਕੇ ਹੋਏ ਸੀ ਕਿਉਂਕਿ ਅੰਗਰੇਜ਼ ਗੌਰਮੈਂਟ ਨੇ ਕਿਹਾ ਸੀ ਕਿ ਜੇ ਅਸੀਂ ਆਜ਼ਾਦੀ ਇਹ ਲੜਾਈ ਜਿੱਤ ਜਾਵਾਂਗੇ ਤਾਂ ਅਸੀਂ ਇੰਡੀਆ ਨੂੰ ਆਜ਼ਾਦ ਕਰ ਦਾਂਗੇ।
ਜੀ।
ਉਹ ਬਰਮਾ 'ਚ ਉੱਥੇ ਭਰਤੀ ਹੋ ਕੇ ਉੱਥੇ ਬਹਾਦਰੀ ਨਾਲ ਲੜੇ। ਉਹਨਾਂ ਨੂੰ ਮਤਲਬ ਉਸ ਬਹਾਦਰੀ ਤੋਂ ਖੁਸ਼ ਹੋ ਕੇ ਅੰਗਰੇਜ਼ ਸਰਕਾਰ ਨੇ 3 ਮੈਡਲ ਔਰ 2 ਮਰਬੇ ਜ਼ਮੀਨ ਦੇ ਉਹਨਾਂ ਨੂੰ ਇਨਾਮ ਵਜੋਂ ਦਿੱਤੇ ਸਨ।
ਜੀ ਜੀ।
ਤੇ ਪਰ
ਸਿੱਧੂ ਸਾਹਿਬ, ਤੁਸੀਂ ਚਲੋ ਜੰਗ ਦੀ ਸ਼ੁਰੂਆਤ ਕਰ ਲਈ ਹੈ ਉਸ ਤੋਂ, ਜਿਹੜੀ ਉਹਨਾਂ ਨੇ ਆਉਂਦਾ ਵੀ ਜਿਹੜੀ ਦਸਤਾਰ ਦੀ ਲੜਾਈ ਲੜੀ, ਜਦੋਂ ਹੈਟ ਅੰਗਰੇਜ਼ ਸਰਕਾਰ ਕਹਿ ਰਹੀ ਸੀ ਲੜਾਈ 'ਚ, ਜੰਗ 'ਚ ਟੋਪ ਪਹਿਨੋ, ਉਹਦੇ ਖਿਲਾਫ ਵੀ ਉਹਨਾਂ ਨੇ ਕਹਿੰਦੇ ਜੰਗ 'ਚ ਲੜਾਈ ਲੜੀ।
ਜੀ ਹਾਂਜੀ ਹਾਂ, ਉਹ ਉਦੋਂ ਦੀ ਗੱਲ ਹੈ, 1917 ਦੀ ਗੱਲ ਹੈ ਕਿ ਅੰਗਰੇਜ਼ਾਂ ਨੇ ਸਿੱਖਾਂ ਨੂੰ ਕਹਿਤਾ ਕਿ ਤੁਸੀਂ ਟੋਪੀ ਪਹਿਨ ਕੇ ਲੜਨਾ, ਪਰ ਉਹਦੇ ਜਦੋਂ ਉਹਨਾਂ ਨੇ ਹੁਕਮ ਦਿੱਤਾ ਤਾਂ ਜਿਹੜੇ ਸਿੱਖ ਫੌਜੀ ਸੀ ਉਹ ਉਲਟ ਹੋ ਗਏ, ਉਹਦੇ ਇੱਕਦਮ ਬਗਾਵਤ ਹੋ ਗਈ।
ਹਾਂ, ਉਹਦਾ ਦੱਸਿਓ ਜੀ। ਹੂੰ।
ਮਤਲਬ ਫਿਰ ਅੰਗਰੇਜ਼ਾਂ ਨੇ ਅਫਸਰਾਂ ਨੇ ਇਹਨਾਂ ਨੂੰ ਕਿਹਾ ਵੀ ਕਿਉਂਕਿ ਤੁਹਾਡੀ ਮੰਨਦੇ ਆ ਜਿਹੜੇ ਸਿੱਖ ਫੌਜੀ ਆ ਵੀ ਤੁਸੀਂ ਮਨਾਓ। ਫਿਰ ਇਹਨਾਂ ਨੇ ਸਾਰਿਆਂ ਨੂੰ ਇਕੱਠੇ ਕਰਕੇ ਮਤਲਬ ਮਨਾਇਆ ਵੀ ਨਹੀਂ, ਇਹ ਟੋਪੀ ਨਹੀਂ ਪਹਿਨਣਗੇ, ਪੱਗ ਬੰਨ੍ਹ ਕੇ ਹੀ ਲੜਨਗੇ, ਹਾਂਜੀ ਜੰਗ ਲੜਨਗੇ।
ਜੰਗ ਲੜਨਗੇ। ਹੂੰ
ਔਰ ਉਹ ਬੜਾ ਵੱਡਾ ਇੱਕ ਮਸਲਾ ਸੀਗਾ ਜਿਹੜਾ ਕਿ ਇਹਨਾਂ ਨੇ ਸੋਲਵ ਕਰਾਇਆ ਔਰ ਅੰਗਰੇਜ਼ਾਂ ਨੂੰ ਉਹਦੀ ਮਹੱਤਤਾ ਦੱਸੀ ਉਸ ਦਸਤਾਰ ਦੀ ਵੀ ਇਹ ਦਸਤਾਰ ਨਾਲ ਬੰਨ੍ਹ ਕੇ ਹੋਰ ਬਹਾਦਰੀ ਨਾਲ ਲੜਨਗੇ।
ਹੂੰ ਹੂੰ। ਜੀ ਜੀ, ਸਾਡੀ ਪਹਿਚਾਣ ਆ ਦਸਤਾਰ, ਹੈ ਨਾ।
ਹਾਂਜੀ ਹਾਂ, ਦਸਤਾਰ ਹੈ।
ਸਿੱਧੂ ਸਾਹਿਬ, ਇੱਕ ਹੋਰ ਜਿਹੜਾ ਜਿੱਥੋਂ ਚਲੋ ਆਪਾਂ ਮਤਲਬ ਸ਼ੁਰੂਆਤ ਤੋਂ ਹੀ ਕਰ ਲਈ ਗੱਲ ਵੀ ਇੱਕ ਜਦੋਂ ਨੌਕਰੀ ਛੱਡਦੇ ਨੇ, ਕਿਹੜਾ ਸਾਕਾ ਹੁੰਦਾ ਉਦੋਂ ਜਦੋਂ ਉਹਦੇ ਵਿਰੋਧ 'ਚ, ਅੰਗਰੇਜ਼ ਸਰਕਾਰ ਦੇ ਵਿਰੋਧ 'ਚ ਨੌਕਰੀ ਦੇ ਦੌਰਾਨ ਹੀ ਕਾਲੀ ਦਸਤਾਰ ਸਜਾਉਂਦੇ ਆ?
ਇਹ ਸਰ ਜੋਗਿੰਦਰ ਸਿੰਘ ਜੀ, ਜਦੋਂ ਨਨਕਾਣਾ ਸਾਹਿਬ ਦਾ ਸਾਕਾ ਹੋਇਆ, ਜਿਹਦੇ ਵਿੱਚ ਸਰਦਾਰ ਲਛਮਣ ਸਿੰਘ ਧਾਰੋਵਾਲੀ, ਹਾਂ, ਉਹ ਜਿਹੜੇ ਸੀਗੇ ਉੱਥੇ, ਹਾਂ ਬਹੁਤ, ਉਹ ਮੇਰੇ ਦਾਦਾ ਜੀ ਦੇ ਬਹੁਤ ਅੱਛੇ ਦੋਸਤ ਸੀਗੇ ਤੇ ਉਹਨਾਂ ਨੂੰ ਉੱਥੇ ਜੰਡ ਨਾਲ ਬੰਨ੍ਹ ਕੇ ਸ਼ਹੀਦ ਕਰਤਾ ਸੀ।
ਜੀ। ਧੀਰੋ, ਹਾਂ, ਧੀਰੋ ਜੀ, ਬੜਾ ਵੱਡੀ ਮਹਾਨ ਉਹਨਾਂ ਦੀ, ਹਾਂ। ਹੂੰ ਹੂੰ। ਜੀ, ਮਹੰਤਾਂ ਤੋਂ ਜਿਹੜੇ ਗੁਰਦੁਆਰੇ ਆਜ਼ਾਦ ਕਰਵਾਏ, ਹਨਾ।
ਔਰ ਹਾਂ, ਗੁਰਦੁਆਰਾ ਆਜ਼ਾਦ ਕਰਾਉਣ ਵਾਸਤੇ ਉਹ ਜਿਹੜਾ ਐਜੀਟੇਸ਼ਨ ਹੋਈ ਸੀ, ਉਹਦੇ ਵਿੱਚ ਬਹੁਤ ਸਾਰੇ ਸਿੱਖ ਉਹਨਾਂ ਨੇ ਮਾਰ ਦਿੱਤੇ ਸੀ।
ਹੂੰ ਹੂੰ।
ਉਹਦੇ ਅਗੇਂਸਟ ਪ੍ਰੋਟੈਸਟ ਵਜੋਂ ਸਿੱਖਾਂ ਨੇ ਕਿਹਾ ਸੀ ਵੀ ਇੱਕ ਦਿਨ ਸਾਰੇ ਕਾਲੀਆਂ ਪੱਗਾਂ ਬੰਨ੍ਹਣਗੇ। ਇਹ ਉਦੋਂ ਹਾਂਜੀ ਹੁਕਮਨਾਮਾ ਜਾਰੀ ਹੋਇਆ ਸੀ ਉਸ ਟਾਈਮ, ਉਹ ਸਾਰਿਆਂ ਨੇ ਕਾਲੀਆਂ ਪੱਗਾਂ ਬੰਨ੍ਹੀਆਂ, ਜਿਹੜੀਆਂ ਪੁਰਾਣੇ ਬੰਦੇ ਉਹ ਦੱਸ ਸਕਦੇ ਤੁਹਾਨੂੰ।
ਜੀ, ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਹੋਇਆ ਉਸ ਸਮੇਂ। ਹੂੰ ਹੂੰ।
ਇਹ ਉਸ ਟਾਈਮ ਬਰਮਾ ਸੀਗੇ ਆਰਮੀ ਦੇ ਵਿੱਚ, ਇਹ ਆਰਮੀ 'ਚ ਉੱਥੇ ਇਹਨਾਂ ਨੇ ਕਾਲੀ ਪੱਗ ਬੰਨ੍ਹ ਲਈ ਕਿਉਂਕਿ ਉਹ ਪ੍ਰੋਟੈਸਟ ਤਾਂ ਅੰਗਰੇਜ਼ਾਂ ਦੇ ਅਗੇਂਸਟ ਸੀ ਨਾ, ਤੇ ਉਹ ਅੰਗਰੇਜ਼ ਅਫਸਰ ਸੀ, ਉਹ ਇਹਨਾਂ ਨੂੰ ਕਹਿੰਦੇ ਵੀ ਤੁਸੀਂ ਕਾਲੀ ਪੱਗ ਉਤਾਰ ਦਿਓ।
ਜੀ। ਹੂੰ
ਇਹ ਕਹਿੰਦੇ ਵੀ ਨਹੀਂ, ਮੈਂ ਕਾਲੀ ਪੱਗ ਨਹੀਂ ਉਤਾਰ ਸਕਦਾ, ਇਹ ਸਾਡੇ ਸਿੱਖ ਕੌਮ ਦਾ ਅੱਜ ਪ੍ਰੋਟੈਸਟ ਹੈ ਵੀ ਅਸੀਂ ਇਹ ਨਹੀਂ ਕਰ ਸਕਦੇ।
ਹੂੰ।
ਫਿਰ ਉਹ ਕਹਿੰਦੇ ਵੀ ਐਕਸ਼ਨ ਲਵਾਂਗੇ ਤੁਹਾਡੇ ਤੇ ਅਸੀਂ। ਇਹਨਾਂ ਨੇ ਫਿਰ ਉਹ ਉਸੇ ਟਾਈਮ ਰਿਜ਼ਾਈਨ ਕਰਤਾ।
ਰਿਜ਼ਾਈਨ ਕਰਤਾ।
ਦੇਖੋ, ਰਿਜ਼ਾਈਨ ਕਰਕੇ 3 ਮੈਡਲ ਔਰ 2 ਮਰਬੇ ਜ਼ਮੀਨ ਵਾਪਸ ਕਰਤੀ ਉਹਨਾਂ ਨੂੰ।
ਹੂੰ। ਅੱਛਾ, ਅੰਗਰੇਜ਼ ਸਰਕਾਰ ਦੇ ਮੁਰੱਬੇ ਵੀ ਵਾਪਸ ਕਰ।
ਹਾਂਜੀ, ਵਾਪਸ ਕਰਤੀ। ਦੇਖੋ, ਉਹ ਸਾਰਾ ਕੁਝ ਵਾਪਸ ਕਰਕੇ ਉਹ ਬੜੀ ਵੱਡੀ ਇੱਕ ਤਰ੍ਹਾਂ ਦੀ ਕੁਰਬਾਨੀ ਸੀ।
ਹੂੰ ਹੂੰ।
ਦੇਖੋ, ਉੱਥੇ ਬਾਹਰ ਤੁਸੀਂ ਕੰਟਰੀ 'ਚ ਬੈਠੇ ਆ, ਨੌਕਰੀ ਛੱਡਤੀ, ਬਾਹਰ ਕੰਟਰੀ 'ਚ ਬੈਠੇ ਆ ਤੁਸੀਂ, ਕਿਵੇਂ ਆਉਣਾ ਹੈ ਇੰਡੀਆ 'ਚ, ਕਿਵੇਂ ਆਉਣਾ ਇੰਡੀਆ 'ਚ ਆਉਂਦੇ ਤੁਹਾਨੂੰ ਗ੍ਰਿਫਤਾਰ ਕਰ ਲੈਣਾ।
ਨੌਕਰੀ ਵੀ ਛੱਡਤੀ, ਵਿਦੇਸ਼ 'ਚ ਬੈਠੇ। ਹੂੰ ਹੂੰ।
ਮਤਲਬ ਸਾਰਾ
ਫੌਜ 'ਚ ਹੁੰਦਿਆਂ ਬਗਾਵਤ ਕਰਤੀ ਇੱਕ ਕਿਸਮ ਦੀ, ਹੈ ਨਾ?
ਬਗਾਵਤ ਕਰਤੀ ਔਰ ਉਹ ਫਿਰ ਇਹ ਅੰਗਰੇਜ਼ ਗੌਰਮੈਂਟ ਦੀ ਹਿੱਟ ਲਿਸਟ ਤੇ ਆ ਗਏ।
ਸਿੱਧੂ ਸਾਹਿਬ, ਫਿਰ ਉੱਥੋਂ ਫਿਰ ਬਰਮਾ ਚੋਂ ਕਿੱਦਾਂ ਵਾਪਸ ਆਉਂਦੇ? ਜਿਵੇਂ ਤੁਸੀਂ ਆਪ ਹੀ ਇਹ ਇੱਕ ਸਵਾਲ ਚੋਂ ਹੀ ਸਵਾਲ ਨਿਕਲਿਆ ਆ, ਬੜੇ ਔਖੇ ਹੋ ਕੇ ਵਾਪਸ ਆਏ ਹੋਣਗੇ।
ਹਾਂਜੀ, ਉਹ ਬੜਾ ਔਖਾ ਟਾਈਮ ਸੀ। ਦੱਸਦੇ ਹੁੰਦੇ ਆ ਵੀ ਉਹ ਫਿਰ ਉਹਨਾਂ ਨੇ ਕਈ ਜਗ੍ਹਾ ਮਤਲਬ ਜਿਸ ਤਰ੍ਹਾਂ ਕੋਈ ਬਾਏ ਰੋਡ ਜਾਂ ਬਾਏ ਸ਼ਿਪ, ਕਿਉਂਕਿ ਉੱਥੋਂ ਤਾਂ ਅੱਗੇ ਤਾਂ ਬਾਏ ਸ਼ਿਪ ਹੀ ਆਉਣਾ ਸੀ ਨਾ। ਫਿਰ ਇੰਡੀਆ 'ਚ ਆ ਗਏ, ਉਸ ਟਾਈਮ ਪਾਕਿਸਤਾਨ ਨਹੀਂ ਸੀ, ਮਤਲਬ ਲਾਹੌਰ, ਹਾਂਜੀ, ਉੱਥੇ ਰਹੇ, ਲੁਕ ਛਿਪ ਕੇ ਮਤਲਬ ਰਹੇ।
ਹੂੰ ਹੂੰ ਇਕੱਠਾ ਹੀ ਸੀ। ਹੂੰ
ਫਿਰ ਉਸ ਤੋਂ ਬਾਅਦ ਇਹ ਜਗਰਾਉਂ ਆਪਣੇ ਇਲਾਕੇ 'ਚ ਆ ਗਏ।
ਹੂੰ
ਫਿਰ ਇੱਥੇ ਆ ਕੇ ਇਹਨਾਂ ਨੇ ਲੋਕਾਂ ਨੂੰ ਲਾਮਬੰਦ ਕਰਨਾ ਸ਼ੁਰੂ ਕਰਤਾ ਅੰਗਰੇਜ਼ਾਂ ਦੇ ਅਗੇਂਸਟ।
ਜੀ, ਫਿਰ ਮਤਲਬ ਅਸਲੀ ਜਿਵੇਂ ਕਹ ਲਓ ਆਜ਼ਾਦੀ ਦੀ ਲੜਾਈ 'ਚ ਤੁਰ
ਹਾਂਜੀ ਹਾਂ, ਫਿਰ ਉਹ ਪੂਰੀ ਲੜਾਈ 'ਚ ਉਹ ਲੱਗ ਗਏ।
ਜੀ।
ਇਹਨਾਂ ਨੇ ਇੱਕ ਵਾਰ ਸਿੱਧਵਾਂ ਬੇਟ ਬਹੁਤ ਵੱਡੀ ਕਾਨਫਰੰਸ ਕਰੀ ਸੀ ਜੀ, ਮਾਸਟਰ ਤਾਰਾ ਸਿੰਘ, ਸਰ ਗੁਲਾਮ ਨਬੀ ਡਾਰ, ਮੁਸਲਿਮ ਲੀਗ ਦੇ ਬਹੁਤ ਵੱਡੇ ਲੀਡਰ ਸੀ।
ਹੂੰ ਓਕੇ ਜੀ।
ਇਹ ਬੜੇ ਬੜੇ ਵੱਡੇ ਵੱਡੇ ਲੀਡਰ ਇੱਥੇ ਉੱਥੇ ਆਏ ਸੀ।
ਇਹ ਜਿਹੜੀ ਕਾਨਫਰੰਸ ਸੀ ਆਜ਼ਾਦੀ ਲਹਿਰ ਨਾਲ ਸੰਬੰਧਿਤ,
ਇਹ ਆਜ਼ਾਦੀ ਲਹਿਰ ਰਹੀ, ਹਾਂਜੀ, ਇਹ ਕਾਨਫਰੰਸ ਸੀ। ਉਹਦੇ ਵਿੱਚ ਬੜਾ ਲੋਕਾਂ ਨੂੰ ਉਹ ਅੰਗਰੇਜ਼ਾਂ ਨਾਲ ਲਾਮਬੰਦ ਕੀਤਾ ਔਰ ਉਹਦੇ ਵਿੱਚ ਫਿਰ ਇਹ ਉਦੋਂ ਬਾਅਦ ਰੂਪੋਸ਼ ਵੀ ਰਹੇ ਕਾਫੀ ਦੇਰ।
ਲਾਮਬੰਦ ਕੀ ਜੀ, ਜੇਲ੍ਹ ਵੀ ਕੱਟੀ ਇਹਨਾਂ ਨੇ।
ਠੀਕ ਇਹਨਾਂ ਨੇ। ਹਾਂਜੀ, ਇਹ ਐਕਚੁਅਲੀ ਤਾਂ ਨਾਭਾ ਜਿਹੜਾ ਸੀਗਾ ਰਿਆਸਤ ਦਾ, ਜਦੋਂ ਮਹਾਰਾਜਾ ਗੱਦੀ ਤੋਂ ਲਾਹਿਆ, ਉਹਦੇ ਫਿਰ ਅਗੇਂਸਟ ਇੱਥੇ ਜੈਤੋ ਦਾ ਮੋਰਚਾ ਲੱਗਿਆ ਉਹਦੇ 'ਚ।
ਹੂੰ ਹੂੰ ਹਾਂ, ਜੈਤੋ ਦੇ ਮੋਰਚੇ ਦਾ ਬੜਾ ਕਹਿ ਲਓ ਆਜ਼ਾਦੀ ਦੀ ਕਹਿਤਾ ਸੀ ਉਦੋਂ ਗਾਂਧੀ ਨੇ ਵੀ ਜਿਹੜਾ ਉਹ ਮੋਰਚਾ ਜਦੋਂ ਜਿੱਤ ਹੋ ਗਈ ਵੀ ਆਜ਼ਾਦੀ ਦੀ ਅਸੀਂ ਜਿਹੜੀ ਪਹਿਲੀ ਲੜਾਈ ਹੈ ਜਿੱਤ ਲਈ ਹੈ,
ਹਾਂਜੀ, ਉਹ ਸਿੱਖਾਂ ਦਾ ਸਭ ਤੋਂ ਵੱਡਾ ਮੋਰਚਾ ਸੀ ਜਿਹਦੇ ਵਿੱਚ ਹਾਂ ਬੜਾ ਔਰ ਬੜਾ ਲੰਬਾ ਚੱਲਿਆ ਸੀ।
ਸਭ ਤੋਂ ਵੱਡਾ ਮੋਰਚਾ ਔਰ ਸ਼ਾਂਤਮਈ ਮੋਰਚਾ। ਹੂੰ
ਉਹਦੇ ਵਿੱਚ ਬੜਾ ਲੋਕਾਂ ਨੂੰ ਉਤਸ਼ਾਹ ਸੀਗਾ, ਲੋਕ ਜਦੋਂ ਜਥੇ ਜਾਂਦੇ ਸੀਗੇ।
ਹੂੰ
ਉਹ ਮੈਂ ਇੱਕ ਹੋਰ ਤੁਹਾਨੂੰ ਜ਼ਿਕਰ ਕਰਨਾ ਵੀ ਸਾਡੇ ਪਰਿਵਾਰ 'ਚ ਦੋ ਆਜ਼ਾਦੀ ਘੁਲਾਟੀਏ ਹੋਏ, ਇੱਕ ਸਾਡੇ ਬਾਬਾ ਜੀ, ਇੱਕ ਸਾਡੇ ਬਾਬਾ ਜੀ ਸੀਗੇ ਡਾਕਟਰ ਕੇਹਰ ਸਿੰਘ ਮੁਕਤਸਰ।
ਹੂੰ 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 ਅੱਛਾ ਜੀ,
ਉਹ ਪਹਿਲੇ ਜੈਤੋ ਮੋਰਚੇ ਦੇ ਵਿੱਚ ਪਹਿਲੇ ਗਏ ਸੀ ਐਜ ਏ ਡਾਕਟਰ।
ਅੱਛਾ ਜੀ, ਅੱਛਾ, ਉਸ ਸਮੇਂ ਉਹ ਡਾਕਟਰ ਸੀ ਜੀ।
ਉਹ ਜਦੋਂ ਗੋਲੀ ਚੱਲੀ, ਹਾਂਜੀ, ਉਹ ਡਾਕਟਰ ਹੀ ਸੀਗੇ ਤੇ ਉਹ ਸ਼੍ਰੋਮਣੀ ਕਮੇਟੀ ਨੇ ਉਹਨਾਂ ਦੀ ਡਿਊਟੀ ਲਾਈ ਸੀ ਵੀ ਤੁਸੀਂ ਇਸ ਜਥੇ ਦੇ ਨਾਲ ਜਾਣਾ, ਉਹਨਾਂ ਦੀ ਸਾਂਭ ਸੰਭਾਲ ਕਰਨੀ।
ਅੱਛਾ ਜੀ,
ਉੱਥੇ ਗੋਲੀ ਚੱਲੀ, ਬਹੁਤ ਬੰਦੇ ਮਰ ਗਏ, ਜ਼ਖਮੀਆਂ ਨੂੰ ਸੰਭਾਲਿਆ ਉਹਨਾਂ ਨੇ।
ਸ਼ਹੀਦ ਹੋ ਗਏ ਜੀ।
ਹਾਂਜੀ, ਬਹੁਤ ਬੰਦੇ ਸ਼ਹੀਦ ਹੋਏ ਉੱਥੇ ਤੇ ਉਹ ਫਿਰ ਉਹ ਉੱਥੇ ਫੜੇ ਗਏ।
ਹੂੰ
ਦੇਖੋ, ਉਸ ਟਾਈਮ ਇਹਨਾਂ ਨੂੰ ਫੜ ਕੇ ਨਾਭੇ ਜੇਲ੍ਹ 'ਚ ਬੰਦ ਕਰਤਾ ਤੇ ਜਿਹੜਾ ਪਹਿਲੇ ਪ੍ਰਧਾਨ ਮੰਤਰੀ ਸੀ ਜਵਾਹਰ ਲਾਲ ਨਹਿਰੂ, ਇਹ ਸੇਮ ਉਹੀ ਬੈਰਕ ਦੇ ਵਿੱਚ ਮਤਲਬ ਸਾਡੇ ਬਾਬਾ ਜੀ ਤੇ ਡਾਕਟਰ ਕੇਹਰ ਸਿੰਘ ਤੇ ਇਹ ਜਵਾਹਰ ਲਾਲ ਨਹਿਰੂ ਇੱਕੋ ਬੈਰਕ ਦੇ ਵਿੱਚ ਬੰਦ ਰਹੇ ਉੱਥੇ।
ਹੂੰ ਹੂੰ ਅੱਛਾ, ਇੱਕੋ ਥਾਂ ਜੀ ਜੀ।
ਹਾਂਜੀ, ਇੱਕੋ ਥਾਂ ਰਹੇ ਇਕੱਠੇ।
ਤੇ ਫਿਰ ਇਹ ਬਾਬਾ ਜੀ ਦਾ ਕੀ ਰੋਲ ਰਿਹਾ ਜੈਤੋ ਦੇ ਮੋਰਚੇ?
ਤੇ
ਕਿਉਂਕਿ ਆਪਣੇ ਸੰਤ ਬਾਬਾ ਮੱਘਰ ਸਿੰਘ ਜੀ ਦਾ ਵੀ ਜ਼ਿਕਰ ਆਉਂਦਾ ਹੈ ਨਾ ਜੀ, ਰਾਮਗੜ੍ਹ ਭੁੱਲਰ ਵਾਲੇ, ਉਹ ਵੀ ਜਥੇ ਨਾਲ, ਸੰਤ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ, ਬੜੀ ਮਹਾਨ ਸ਼ਖਸੀਅਤ ਹਨ ਜੈਤੋ ਦੇ ਮੋਰਚੇ 'ਚ।
ਹਾਂਜੀ, ਹਾਂ ਹਾਂ, ਉਹ ਹਾਂਜੀ, ਇਹ ਵੱਡੀਆਂ ਸ਼ਖਸੀਅਤਾਂ ਸੀਗੀਆਂ। ਹਾਂ, ਇਹ ਸਾਡੇ ਬਾਬਾ ਜੀ ਛੇਵੇਂ ਜਿਹੜਾ ਜਥਾ ਸੀ ਸ਼ਹੀਦੀ, ਉਹਦੇ ਵਿੱਚ ਗਏ ਸੀਗੇ।
ਅੱਛਾ, ਸ਼ਹੀਦੀ ਜਥੇ ਅਕਾਲ ਤਖਤ ਸਾਹਿਬ ਤੋਂ ਤੁਰਦੇ ਜੀ?
ਹਾਂ, ਉੱਥੋਂ ਚੱਲਦੇ ਸੀ।
ਜੀ
ਉਹਦੇ ਵਿੱਚ ਉਹ ਮਤਲਬ ਉੱਥੋਂ ਚੱਲ ਕੇ ਇੱਕ ਤਰ੍ਹਾਂ ਦਾ ਪ੍ਰਚਾਰ ਕਰਦੇ ਆਉਂਦੇ ਸੀ, ਉਹ ਲੋਕਾਂ ਨੂੰ ਲਾਮਬੰਦ ਕਰਦੇ ਸੀ ਅਗੇਂਸਟ ਗਵਰਨਮੈਂਟ ਦੇ।
ਜੀ ਜੀ। ਅੱਛਾ, ਸ੍ਰੀ ਅਕਾਲ ਤਖਤ ਸਾਹਿਬ ਤੋਂ ਚੱਲ ਕੇ ਪੈਦਲ ਜਾਂਦੇ ਸੀ।
ਹਾਂਜੀ, ਉਹ ਪੈਦਲ ਜਾਂਦੇ ਸੀ। ਉਹ ਮਤਲਬ ਉਹਨਾਂ ਨੂੰ ਕਈ ਦਿਨ ਲੱਗ ਜਾਂਦੇ ਸੀ ਜਾਣ ਨੂੰ ਉੱਥੇ।
ਜੀ।
ਤੇ ਉਹ ਜਿਹੜਾ ਛੇਵਾਂ ਜਥਾ ਸੀਗਾ, ਉਹਦੇ ਵਿੱਚ ਐਜ ਪੰਜ ਪਿਆਰੇ ਸ਼ਾਮਲ ਹੋਏ ਸੀ।
ਅੱਛਾ, ਅਗਵਾਈ ਕੀਤੀ ਸੀ।
ਹਾਂਜੀ, ਅਗਵਾਈ ਕੀਤੀ ਸੀ। ਉਸ ਟਾਈਮ ਇਹ ਜਗਰਾਉਂ ਤਹਿਸੀਲ ਦੇ ਜਥੇਦਾਰ ਸੀਗੇ ਸਾਡੇ ਬਾਬਾ ਜੀ।
ਅੱਛਾ, ਜਥੇਦਾਰ ਬਣੇ। ਜੀ ਜੀ ਜੀ।
ਤੇ ਫਿਰ ਉਹ ਚੱਲ ਕੇ ਜਦੋਂ ਉੱਥੇ ਗਏ ਤਾਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ।
ਹੂੰ।
ਫਿਰ ਇਹ ਉਦੋਂ ਇਹਨਾਂ ਨੂੰ ਸਜ਼ਾ ਹੋਈ, 1 ਸਾਲ ਇਹ ਜੇਲ੍ਹ 'ਚ ਰਹੇ ਉੱਥੇ।
ਜੀ। ਤੇ ਗੁਰੂ ਕੇ ਬਾਗ ਦੇ ਜਿਹੜਾ ਮੋਰਚਾ, ਉਹਦਾ ਵੀ ਕੋਈ ਹੈ ਇਤਿਹਾਸ?
ਹਾਂਜੀ ਹਾਂ, ਇਹ ਗੁਰੂ ਕੇ ਬਾਗ ਦੇ ਮੋਰਚੇ ਵਿੱਚ ਵੀ ਰਹੇ ਆ।
ਜੀ
ਉੱਥੇ ਇਹਨਾਂ ਨੂੰ ਮੋਰਚਾ ਉਹ ਬੜਾ ਜਿਹੜਾ ਗੁਰੂ ਕਾ ਬਾਗ ਦਾ ਮੋਰਚਾ ਸੀ, ਬੜਾ ਸ਼ਾਂਤਮਈ ਮੋਰਚਾ ਸੀ।
ਜੀ।
ਉਹ 'ਚ ਮਤਲਬ ਉਦੋਂ
ਅੰਗਰੇਜ਼ ਸਰਕਾਰ ਦੇ
ਅੰਗਰੇਜ਼ ਸਰਕਾਰ ਦੇ ਅਗੇਂਸਟ ਹੀ ਸੀਗਾ ਇੱਕ ਤਰ੍ਹਾਂ ਦਾ। ਮਤਲਬ ਉਹ ਬਹੁਤ ਸ਼ਾਂਤਮਈ ਸੀਗਾ, ਉਹ 'ਤੇ ਬੜਾ ਮਤਲਬ ਅਤਿਆਚਾਰ ਹੁੰਦਾ ਸੀਗਾ।
ਤਸ਼ੱਦਦ ਵੀ ਹੋਇਆ।
ਹਾਂ, ਬਹੁਤ। ਪਰ ਉਹ ਇਹਦੇ 'ਚ ਇਹ ਸੀਗਾ, ਅਕਾਲ ਤਖਤ ਵੱਲੋਂ ਹੁਕਮ ਸੀ ਕਿ ਕਿਸੇ ਨੇ ਹੱਥ ਨਹੀਂ ਚੱਕਣਾ।
ਸ਼ਾਂਤਮਈ।
ਸ਼ਾਂਤਮਈ। ਫਿਰ ਉਹਦੇ 'ਚ ਇਹਨਾਂ ਨੂੰ ਉਦੋਂ ਬੜੀ ਕੁੱਟਮਾਰ ਹੋਈ ਇਹਨਾਂ ਦੀ, ਜ਼ਖਮੀ ਹੋ ਗਏ।
ਹੂੰ ਹੂੰ
ਫਿਰ ਇਹ ਹਸਪਤਾਲ ਰਹੇ ਉੱਥੋਂ।
ਹੂੰ।
ਉਸ ਤੋਂ ਬਾਅਦ 9 ਮਹੀਨੇ ਇਹਨਾਂ ਨੂੰ ਫਿਰ ਸਜ਼ਾ ਹੋਈ ਉੱਥੇ।
ਸਿੱਧੂ ਸਾਹਿਬ, ਜੋ ਮਰਜ਼ੀ ਹੈ, ਸਿੱਖ ਧਰਮ 'ਚ ਜੇ ਪੰਜਵੇਂ ਪਾਤਸ਼ਾਹ ਦੀ ਗੱਲ ਆਉਂਦੀ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ, ਸ਼ਾਂਤੀ ਦੇ ਪੁੰਜ ਤੱਤੀ ਤਵੀ ਤੇ ਬੈਠ ਗਿਆ ਨਾ ਜੀ।
ਹਾਂਜੀ ਹਾਂ, ਜੀ ਜੀ।
ਔਰ ਗੁਰੂ ਸਾਹਿਬ ਨੇ, ਨੌਵੇਂ ਪਾਤਸ਼ਾਹ ਨੇ ਸੀਸ ਦੇਤਾ ਜਾ ਕੇ, ਹੈ ਨਾ ਜੀ, ਲਾਲ ਕਿਲੇ ਤੇ।
ਹੂੰ ਹੂੰ ਜੀ।
ਮਤਲਬ ਜੇ ਸਾਨੂੰ ਜੰਗ ਯੁੱਧਾਂ 'ਚ ਮਹਾਰਾਜ ਨੇ ਲੜਨਾ ਸਿਖਾਇਆ ਤੇ ਸ਼ਾਂਤਮਈ ਰਹਿਣਾ ਵੀ ਸਿਖਾਇਆ।
ਹਾਂ ਹਾਂ, ਉਹ ਵੀ ਰਹਿਣਾ ਵੀ ਸਿਖਾਇਆ। ਹਾਂ, ਇਹ ਤਾਂ ਤੇਰਾ ਭਾਣਾ ਮੀਠਾ ਲਾਗੇ, ਆਪਾਂ ਇਹ ਅਰਦਾਸ 'ਚ ਵੀ ਕਹਿੰਦੇ ਆ ਨਾ।
ਹਾਂ, ਮਹਾਰਾਜ ਨੇ ਅਗਵਾਈ ਆਪ ਕੀਤੀ ਹੈ ਨਾ। ਹਾਂ ਹਾਂ, ਇਹ ਕਹਿੰਦੇ ਆ, ਉਹ ਸਿੱਖਾਂ ਨੇ ਵੀ ਉਹ 'ਤੇ ਚੱਲ ਕੇ ਦਿਖਾਇਆ ਜੀ, ਹੈ ਨਾ।
ਮਤਲਬ ਦੇਖੋ ਉਹ ਚੀਜ਼ਾਂ। ਹਾਂ
ਬਹੁਤ ਸਾਰੇ ਸਿੱਖਾਂ ਦਾ ਇਤਿਹਾਸ।
ਹਾਂਜੀ ਹਾਂ,
ਜੀ, ਚ ਆਪਾਂ ਬਾਬਾ ਜੀ ਉਹਨਾਂ ਦਾ ਜ਼ਿਕਰ ਕਰ ਸਕਦੇ।
ਹਾਂਜੀ ਹਾਂ, ਮਤਲਬ ਇਹਨਾਂ ਨੇ ਵੀ ਇਸੇ ਤਰ੍ਹਾਂ ਹੀ ਹੈ। ਦੇਖੋ ਇਹਨਾਂ ਦੇ ਮਤਲਬ ਬੜੇ ਅੱਛੇ ਸਾਡੇ ਉਦੋਂ ਆਜ਼ਾਦੀ ਦੀ ਜਦੋਂ ਲੜਾਈ ਚੱਲਦੀ ਸੀ, ਹੁਕਮ ਸਿੰਘ ਗਵਰਨਰ ਜਿਹੜੇ ਸੀਗੇ ਹਰਿਆਣੇ ਦੇ, ਉਹ ਸਾਡੇ ਘਰੇ ਮਾਸਟਰ ਤਾਰਾ ਸਿੰਘ ਜੀ, ਗੁਲਾਮ ਨਬੀ ਡਾਰ, ਇੱਕ ਹੋਰ ਤੁਹਾਨੂੰ ਦੱਸਦੇ ਸਰ ਜਗਦੇਵ ਸਿੰਘ ਤਲਵੰਡੀ, ਇਹਨਾਂ ਦੇ ਫਾਦਰ ਸਰਦਾਰ ਛਾਂਗਾ ਸਿੰਘ, ਇਹਨਾਂ ਦੇ ਬਹੁਤ, ਹਾਂਜੀ ਹਾਂ, ਉਹ ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ।
ਹੂੰ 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 ਹੂੰ। ਬੜੀ ਵੱਡੀ ਉਹਨਾਂ ਦੀ ਵੀ ਕਹਿੰਦੇ, ਹਾਂ। ਉਹਨਾਂ ਦੀ ਵੀ ਜ਼ਮੀਨਾਂ ਕਹਿੰਦੇ ਜ਼ਬਤ ਕਰਤੀਆਂ।
ਜ਼ਮੀਨਾਂ ਜ਼ਬਤ ਹੋਈਆਂ ਸੀਗੀਆਂ। ਉਹ ਸਿੱਧਵਾਂ ਬੇਟ ਉਹਨਾਂ ਦੀ ਭੈਣ ਵਿਆਹੀ ਹੋਈ ਸੀ, ਪਰ ਉਹ ਸਾਡੇ ਘਰੇ ਹੀ ਆਮ ਆਉਂਦੇ ਹੁੰਦੇ ਸੀ, ਰੁਕਦੇ ਹੁੰਦੇ।
ਹੂੰ। ਜੀ ਜੀ। ਤੇ ਤੁਸੀਂ ਫਿਰ ਬਾਬਾ ਜੀ ਉਹਨਾਂ ਨੂੰ ਮਿਲੇ?
ਹਾਂਜੀ, ਮੈਂ ਐਕਚੁਅਲੀ ਬਾਹਲਾ ਜ਼ਿਆਦਾ ਲੰਬਾ ਤਾਂ ਨਹੀਂ, ਮਤਲਬ ਮੈਂ ਜਦੋਂ 8ਵੀਂ ਕਲਾਸ ਸੀ ਉਹਨਾਂ ਦੀ, ਉਦੋਂ ਡੈਥ ਹੋ ਗਈ ਸੀ, ਉਦੋਂ ਉਹ ਪੂਰੇ ਹੋ ਗਏ ਸੀ।
ਜੀ। ਮਤਲਬ ਫੌਜ ਤੋਂ ਆਉਣ ਤੋਂ ਬਾਅਦ ਉਹ ਕਹਿ ਲਓ ਮੋਰਚਿਆਂ 'ਚ ਚਲੇ ਗਏ, ਔਰ ਮੋਰਚਿਆਂ 'ਚ ਜਾਣ ਤੋਂ ਬਾਅਦ ਫਿਰ ਉਹ ਸਿੱਧੂ ਸਾਹਿਬ ਪਿੰਡ ਰਹਿ ਕੇ ਵੀ ਪ੍ਰਚਾਰ ਲਈ ਜੁਟੇ ਰਹੇ।
ਹਾਂਜੀ, ਉਹ ਹਾਂਜੀ, ਉਹਨਾਂ ਨੇ ਬਹੁਤ, ਹਾਂ ਹਾਂ ਹਾਂਜੀ, ਹੈੱਡ ਗ੍ਰੰਥੀ ਰਹੇ ਆ ਉਹ।
ਸ੍ਰੀ ਅਕਾਲ ਤਖਤ ਸਾਹਿਬ ਦੇ ਰਹੇ ਆ ਹੈੱਡ ਗ੍ਰੰਥੀ ਹੈ,
ਔਰ ਉੱਥੇ ਫਿਰ ਉਹਨਾਂ ਨੇ ਸਿੱਖੀ ਵਾਸਤੇ ਬਹੁਤ ਪ੍ਰਚਾਰ ਕੀਤਾ, ਲੋਕਾਂ ਨੂੰ ਬੜਾ ਅੰਮ੍ਰਿਤ ਛਕਾਇਆ।
ਲਹਿਰ ਖੜੀ ਕੀਤੀ।
ਹਾਂਜੀ, ਲੋਕਾਂ ਨੂੰ ਉਹ ਮਤਲਬ ਆਮ ਹਜੇ ਵੀ ਸਾਡੇ ਪਿੰਡ 'ਚ ਉਹਨਾਂ ਦੀ ਜਦੋਂ ਗੱਲਬਾਤ ਕਰਦੇ ਆ ਪੁਰਾਣੇ ਬੰਦੇ, ਤਾਂ ਉਹਨਾਂ ਨੂੰ ਇੱਕ ਬੜੀ ਮਤਲਬ ਧਾਰਮਿਕ ਸ਼ਖਸੀਅਤ ਕਹਿੰਦੇ ਹੁੰਦੇ।
ਹੂੰ
ਮੈਂ ਇੱਕ ਤੁਹਾਨੂੰ ਹੋਰ ਜ਼ਿਕਰ ਕਰਦਾ ਕਿ ਸਰ ਧਨਵੰਤ ਸਿੰਘ ਜਿਹੜੇ ਅੱਖਾਂ ਦੇ ਡਾਕਟਰ ਸੀਗੇ, ਉਹਨਾਂ ਦੇ ਫਾਦਰ ਸਰਦਾਰ ਸੋਹਣ ਸਿੰਘ ਹੋਏ ਆ, ਜਿਨ੍ਹਾਂ ਨੇ ਆਪਣਾ ਸਟੀਕ, ਗੁਰੂ ਗ੍ਰੰਥ ਸਾਹਿਬ ਦੇ ਸਟੀਕ ਲਿਖੇ ਆ।
ਹੂੰ ਅੱਛਾ ਜੀ।
ਅੰਮ੍ਰਿਤਸਰ ਦੇ। ਉਹਨਾਂ ਨਾਲ ਇਹਨਾਂ ਦਾ ਬਹੁਤ ਪਿਆਰ ਸੀ।
ਜੀ।
ਸਾਡੇ ਘਰੇ ਇੱਕ ਗੁਰੂ ਗ੍ਰੰਥ ਸਾਹਿਬ ਦੀ ਹੱਥ ਲਿਖਤ ਬੀੜ, ਜਿਹੜੀ ਕਿ ਸਾਡੇ ਪੁਰਾਣੇ ਮਤਲਬ ਬੇਬੇ ਜੀ ਜਿਹਨਾਂ ਨੂੰ ਅਸੀਂ ਕਹਿੰਦੇ ਆ, ਉਹਨਾਂ ਦੇ ਦਾਜ 'ਚ ਉਦੋਂ ਹੱਥ ਲਿਖਤ ਬੀੜ ਆਈ ਸੀ।
ਅੱਛਾ, ਦਾਜ 'ਚ ਬੀੜ ਆਈ।
ਹਾਂਜੀ ਹਾਂ, ਮਤਲਬ ਉਹ ਦੇਖੋ ਵੀ ਉਦੋਂ ਬੜਾ ਮਤਲਬ ਇਹ ਇੱਕ ਤਰ੍ਹਾਂ ਦਾ ਨਾ ਮਤਲਬ ਉਹ ਸਾਡੇ ਮਾਤਾ ਜੀ ਸੀਗੇ ਜਿਹੜੇ ਬਹੁਤ ਭਜਨੀਕ ਸੀਗੇ। ਤੇ ਉਹ ਬੀੜ ਦੇ ਦਰਸ਼ਨ ਕਰਨ ਵਾਸਤੇ ਇਹ ਆਉਂਦੇ ਹੁੰਦੇ ਸੀ।
ਅੱਛਾ, ਜਿਹੜੀ
ਸਾਹਿਬ ਸਿੰਘ, ਸੋਹਣ ਸਿੰਘ ਨਹੀਂ, ਸਾਹਿਬ ਸਿੰਘ ਉਹਨਾਂ ਦਾ ਨਾਮ ਹੋਇਆ, ਸਾਹਿਬ ਸਿੰਘ ਅੰਮ੍ਰਿਤਸਰ ਤੋਂ।
ਤੇ ਸਿੱਧੂ ਸਾਹਿਬ, ਜਿਹੜੀ ਹੱਥ ਲਿਖਤ ਬੀੜਾਂ ਤਾਂ ਬਹੁਤ ਘੱਟ ਨੇ, ਫਿਰ ਤੁਸੀਂ ਮਤਲਬ ਉੱਥੇ ਅਕਾਲ ਤਖਤ ਸਾਹਿਬ ਤੇ ਬਾਅਦ ਚ?
ਨਹੀਂ, ਉਹ ਫਿਰ ਕਿਉਂਕਿ ਸਾਡੇ ਬਾਬਾ ਜੀ ਮੁਕਤਸਰ ਵਾਲੇ ਸੀ, ਫਿਰ ਉਹ ਮੁਕਤਸਰ ਲੈ ਗਏ। ਉਹ ਫਿਰ ਮੁਕਤਸਰ ਇਹਨਾਂ ਨੇ ਦਰਬਾਰ ਸਾਹਿਬ ਉਹ ਹਾਂਜੀ ਹਾਂ, ਉਹ ਭੇਟ ਕਰਤੀ ਸੀ।
ਡਾਕਟਰ ਕੇਹਰ ਸਿੰਘ। ਇਹ ਡਾਕਟਰ ਕੇਹਰ ਸਿੰਘ ਜਿਹੜੇ ਮਨਦੀਪ ਸਿੰਘ ਨੇ ਪੁਲਿਸ
ਹਾਂਜੀ, ਉਹ ਦੇਖੋ ਡਾਕਟਰ ਕੇਹਰ ਸਿੰਘ ਬਹੁਤ ਵੱਡੇ ਸੁਤੰਤਰਤਾ ਸੰਗਰਾਮੀ ਹੋਏ ਆ, ਜਿਨ੍ਹਾਂ ਦਾ ਪੰਜਾਬ 'ਚ ਨਾਮ ਹੈ। ਉਹ ਉਹਨਾਂ ਨੇ ਮਤਲਬ ਐਜ ਏ ਡਾਕਟਰੀ ਪੇਸ਼ਾ ਦੇਖੋ ਉਹਨਾਂ ਨੇ, ਉਹ ਵੀ ਡਾਕਟਰੀ ਪੇਸ਼ਾ ਵੀ ਉਹਨਾਂ ਨੇ ਆਜ਼ਾਦੀ ਘੁਲਾਟੀਆਂ ਨੂੰ ਸਮਰਪਿਤ ਹੀ ਸੀ ਉਹਨਾਂ ਦਾ।
ਹਾਂ।
ਉਦੋਂ ਬੱਬਰਾਂ ਦਾ ਜਦੋਂ ਮੁਕਾਬਲੇ ਹੁੰਦੇ ਸੀਗੇ, ਹਾਂ, ਬੱਬਰ ਲਹਿਰ ਦੇ, ਉਹ ਕਈ ਵਾਰੀ ਗੋਲੀ ਲੱਗ ਜਾਣੀ ਜਾਂ ਜ਼ਖਮੀ ਹੋ ਜਾਣਾ, ਇਹਨਾਂ ਨੇ ਉਹਨਾਂ ਦਾ ਇਲਾਜ ਕਰਨਾ ਉੱਥੇ।
ਬੱਬਰ ਲਹਿਰ। ਅੱਛਾ।
ਲੁਕ ਛਿਪ ਕੇ।
ਆਜ਼ਾਦੀ ਦੀ ਲਹਿਰ 'ਚ ਬੱਬਰ ਲਹਿਰ ਦਾ ਹਾਂਜੀ, ਗਦਰ ਲਹਿਰ, ਬੱਬਰ ਲਹਿਰ, ਅਕਾਲੀ ਲਹਿਰ, ਬੜੀਆਂ, ਹੈ ਨਾ ਜੀ,
ਹਾਂਜੀ, ਬਹੁਤ ਵੱਡੀ ਲਹਿਰ ਸੀ ਇੱਕ ਉਹ। ਹਾਂਜੀ, ਹਾਂ, ਹਾਂ, ਇਹ ਇਹ ਉਹਨਾਂ ਦਾ ਇਲਾਜ ਕਰਦੇ। ਫਿਰ ਕਰਤਾਰ ਸਿੰਘ ਸਰਾਭਾ ਜਿਹੜੇ ਹੋਏ ਆ, ਉਹ ਇਹਨਾਂ ਦੇ ਕਮਰੇ 'ਚ ਇੱਥੇ ਆ ਕੇ ਰਹਿੰਦੇ ਰਹੇ ਜਦੋਂ ਹੋਸਟਲ 'ਚ ਪੜ੍ਹਦੇ ਸੀਗੇ।
ਅੱਛਾ।
ਇੱਕ ਵਾਰ ਕੀ ਹੋਇਆ ਕਿ ਬੰਬ ਮਤਲਬ ਉਹ ਬਣਾਉਂਦੇ ਹੁੰਦੇ ਸੀਗੇ, ਉਹ ਰੋਸ਼ਨਦਾਨ 'ਚ ਕਿਤੇ ਬੰਬ ਰੱਖੇ ਹੋਏ ਸੀਗੇ, ਉਹ ਕਬੂਤਰ ਨੇ ਬੰਬ ਕਿਤੇ ਸਿੱਟ ਤੇ।
ਅੱਛਾ ਜੀ।
ਉਹ ਬੰਬ ਚੱਲ ਗਿਆ। ਇਹ ਕਲਾਸ 'ਚ ਬੈਠੇ ਸੀ, ਉੱਥੋਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ।
ਡਾਕਟਰ ਕੇਹਰ ਸਿੰਘ ਦੇ?
ਹਾਂਜੀ, ਕੇਹਰ ਸਿੰਘ ਨੂੰ। ਉਹ ਫਿਰ ਇਹਨਾਂ ਨੂੰ ਇਹ ਮਨ੍ਹਾ ਮਤਲਬ ਕਰਤਾ ਇਹਨਾਂ ਨੂੰ ਵੀ ਪੜ੍ਹਾਈ ਸੇ ਪੜ੍ਹਾਈ।
ਇਹ ਕਿੱਥੋਂ ਦੀ ਗੱਲ ਹੈ?
ਇਹ ਖਾਲਸਾ ਸਕੂਲ ਅੰਮ੍ਰਿਤਸਰ ਦੀ, ਲੁਧਿਆਣਾ ਦੀ ਗੱਲ ਹੈ।
ਅੱਛਾ।
ਖਾਲਸਾ ਸਕੂਲ ਲੁਧਿਆਣਾ, ਉੱਥੇ ਇਹ ਵਾਕਿਆ ਹੋਇਆ ਸੀ। ਜੀ। ਔਰ ਉਸ ਤੋਂ ਬਾਅਦ ਫਿਰ ਅੰਗਰੇਜ਼ਾਂ ਨੇ ਇਹਨਾਂ ਦੇ ਬੈਨ ਲਾਤਾ ਸੀ, ਪੜ੍ਹਾਈ ਨਹੀਂ ਕਰ ਸਕਦੇ।
ਅੱਛਾ ਜੀ।
ਫਿਰ ਲਾਲਾ ਲਾਜਪਤ ਰਾਏ ਜੀ ਦੇ ਭਰਾ ਜਿਹੜੇ ਸੀਗੇ, ਉਹਨਾਂ ਨੇ ਇਹਨਾਂ ਨੂੰ ਜਗਰਾਉਂ ਇੱਥੇ ਐਡਮਿਸ਼ਨ ਦਵਾਈ। ਇੱਥੇ ਇਹਨਾਂ ਦੀ ਫਿਰ ਚੋਰੀ ਛੁਪੇ ਸਾਰੀ ਪੜ੍ਹਾਈ ਕਰਾਈ।
ਅੱਛਾ, ਜਿਹੜੇ ਲਾਲਾ ਲਾਜਪਤ ਰਾਏ ਦੇ ਨਾਂ ਤੇ ਸਕੂਲ ਚੱਲਿਆ?
ਹਾਂਜੀ, ਚੱਲ ਰਿਹਾ, ਉੱਥੇ ਪੜ੍ਹਦੇ ਰਹੇ।
ਉੱਥੇ ਪੜ੍ਹੇ।
ਹਾਂਜੀ, ਇਸ ਤਰ੍ਹਾਂ ਮਤਲਬ ਕਾਫੀ ਹਾਂਜੀ, ਉਹਨਾਂ ਦੇ ਪੋਤਰੇ ਸਾਹਿਬ ਮਨਦੀਪ ਸਿੰਘ ਸਿੱਧੂ, ਜਿਹੜੇ ਕਿ ਕਮਿਸ਼ਨਰ ਰਹੇ ਆ ਲੁਧਿਆਣੇ।
ਡਾਕਟਰੀ ਤੱਕ ਲਾਈਨ। ਸਿੱਧੂ ਸਾਹਿਬ, ਇੱਕ ਜਿਹੜੀ ਮਾਲਵੇ ਦਾ ਇਤਿਹਾਸ ਲਿਖਿਆ, ਉਹ 'ਚ ਵੀ ਬਜ਼ੁਰਗਾਂ ਦਾ ਸਪੈਸ਼ਲ ਆਪਾਂ
ਇਹ ਮੈਂ ਦਿਖਾਉਣਾ ਵੀ ਇਹ ਮਾਲਵਾ ਇਤਿਹਾਸ ਹੈ। ਇਹਦੇ ਵਿੱਚ ਸਾਡੇ ਬਾਬਾ ਜੀ ਬਾਰੇ ਪੂਰਾ ਸੰਤ ਵਿਸਾਖਾ ਸਿੰਘ ਜੀ ਨੇ ਲਿਖਿਆ ਸੀ ਇਹ।
ਅੱਛਾ ਜੀ।
ਉਹਦੇ 'ਚ ਇਹ ਲਿਖਿਆ ਹੋਇਆ ਛੇਵਾਂ ਸ਼ਹੀਦੀ ਜੱਥਾ ਜਿਹੜਾ, ਉਹਦੇ ਵਿੱਚ ਕੌਣ ਕੌਣ ਗਏ, ਉਹਨਾਂ ਦਾ ਨਾਮ ਲਿਖਿਆ ਹੋਇਆ।
ਓਕੇ, ਠੀਕ ਹੈ ਜੀ। ਮਾੜਾ ਪੜ੍ਹ ਹੀ ਦਿੰਦੇ ਹਾਂ ਜੀ ਦਰਸ਼ਕਾਂ ਲਈ। ਪਹਿਲਾਂ ਮੈਂ ਦੱਸ ਦਿਆਂ ਕਿ ਸੰਤ ਵਿਸਾਖਾ ਸਿੰਘ ਜੀ ਵੱਲੋਂ ਇਹ ਲਿਖਿਆ ਗਿਆ ਮਾਲਵੇ ਦਾ ਇਤਿਹਾਸ, ਔਰ ਇਹ 'ਚ ਬਹੁਤ ਸਾਰੀਆਂ ਸ਼ਖਸੀਅਤਾਂ ਦਾ ਜ਼ਿਕਰ ਆ, ਔਰ ਇਹ 'ਚ ਹੈਗਾ ਛੇਵਾਂ ਸ਼ਹੀਦੀ ਜਥਾ, ਹੈ ਨਾ।
ਪੰਥ ਦੀ ਆਨ ਸ਼ਾਨ ਵਾਸਤੇ ਕੁਰਬਾਨੀਆਂ ਕਰਨ ਵਾਲਿਆਂ ਵਿੱਚ ਜ਼ਿਲ੍ਹਾ ਫਿਰੋਜ਼ਪੁਰ ਦੇ ਸਿੰਘ ਵੀ ਪਿੱਛੇ ਰਹਿਣ ਵਾਲੇ ਨਹੀਂ ਸਨ। ਅਕਾਲੀ ਜਥੇ ਦੀ ਮੰਗ ਅਨੁਸਾਰ ਛੇਵਾਂ ਸ਼ਹੀਦੀ ਜਥਾ ਜ਼ਿਲ੍ਹਾ ਫਿਰੋਜ਼ਪੁਰ ਦੇ ਸਿੰਘਾਂ ਨਾਲ ਭੇਜਿਆ ਗਿਆ। ਇਸ ਦੇ ਹੈੱਡ ਜਥੇਦਾਰ ਸੰਤ ਪ੍ਰੇਮ ਸਿੰਘ ਜੀ ਕੋਕਰੀ, ਜਥੇਦਾਰ ਸੰਤ ਇੰਦਰ ਸਿੰਘ ਜੀ ਖੋਸਾ ਕੋਟਲਾ, ਮੀਤ ਜਥੇਦਾਰ ਈਸ਼ਰ ਸਿੰਘ ਮੱਲਣ ਤੇ ਸਕੱਤਰ ਸਰਦਾਰ ਬਹਾਦਰ ਸਿੰਘ ਉਦੇ ਸਿੰਘ ਹਵੇਲੀ ਸਨ। ਅੱਛਾ, ਇਸ ਜਥੇ ਦੀ ਪੰਜ ਪਿਆਰਿਆਂ ਵਜੋਂ ਅਗਵਾਈ, ਹਾਂ, ਪੰਜ ਪਿਆਰਿਆਂ ਦੀ ਅਗਵਾਈ ਚ ਜਾਂਦੇ ਜੀ?
ਹਾਂਜੀ, ਹਾਂ, ਇਹ ਪੰਜ ਪਿਆਰਿਆਂ ਦੀ ਅਗਵਾਈ ਜਾਂਦਾ। ਉਹਦੇ ਚ ਸਰ ਵਿਸਾਖਾ ਸਿੰਘ ਜੀ, ਸੰਤ ਵਿਸਾਖਾ ਸਿੰਘ ਜੀ ਵੀ ਸੀਗੇ।
ਹਾਂ, ਸੰਤ ਵਿਸਾਖਾ ਸਿੰਘ ਆਪ ਗਏ ਹਨ।
ਆਪ ਵੀ ਸੀ।
ਇਹ ਚ ਪੰਜ ਪਿਆਰਿਆਂ ਚ ਹੈਗੇ ਜਿਹਨੇ ਸੰਤ ਵਿਸਾਖਾ ਸਿੰਘ ਜੀ ਕਿਸ਼ਨਪੁਰੇ ਵਾਲੇ।
ਹਾਂਜੀ।
ਤੇ ਉਹਨਾਂ ਦੇ ਨਾਲ ਦੂਜੇ ਆਪਣੇ ਹੈਗੇ।
ਹਾਂਜੀ, ਇਹ ਫਿਰੋਜ਼ਪੁਰ ਦਾ ਜਥਾ ਜਿਹੜਾ ਨਾ, ਹਾਂ, ਕਿਉਂਕਿ ਇਹ ਆਪਣਾ ਜਿਹੜਾ ਜਗਰਾਉਂ ਤੋਂ 4 ਕਿਲੋਮੀਟਰ ਬਾਅਦ ਫਿਰੋਜ਼ਪੁਰ ਤੋਂ ਸ਼ੁਰੂ ਹੋ ਜਾਂਦਾ ਸੀ।
ਬਾਬਾ ਨਿਰੰਜਨ ਸਿੰਘ। ਅੱਛਾ ਜੀ, ਠੀਕ ਠੀਕ।
ਇਹ ਆਪਣਾ ਇਲਾਕਾ ਉਦੋਂ ਫਿਰੋਜ਼ਪੁਰ ਵੀ, ਹਾਂ, ਮਤਲਬ
ਜਗਰਾਉਂ, ਲੁਧਿਆਣੇ ਜ਼ਿਲ੍ਹੇ। ਤੇ ਉਹਦੇ ਨਾਲ ਤੀਜੇ ਬਾਬਾ ਖੇਮਚੰਦ ਸਿੰਘ ਜੀ, ਖੇਮ ਸਿੰਘ ਜੀ ਚੰਦ। ਤੇ ਚੌਥੇ ਭਾਈ ਵਿਸਾਖਾ ਸਿੰਘ ਜੀ ਮਹੇਸਰੀ।
ਹਾਂਜੀ।
ਤੇ ਪੰਜਵੇਂ ਭਾਈ ਅਮਰ ਸਿੰਘ ਜੀ।
ਜੀ।
ਜਸਪਾਲੋਂ ਲੁਧਿਆਣਾ।
ਹਾਂਜੀ, ਇਸ ਤਰ੍ਹਾਂ।
ਇਹ ਪੰਜੇ ਹੈ।
ਇੱਕ ਇਹਦੇ ਵਿੱਚ ਹੋਰ ਵੀ ਉਹਨਾਂ ਦਾ ਹੈਗਾ, ਦੇਖੋ।
ਅੱਛਾ ਜੀ।
ਜ਼ਿਕਰ ਕੀਤਾ ਹੋਇਆ।
ਇਸੇ ਹੀ
ਹਾਂਜੀ, ਹਾਂਜੀ, ਉਹਨਾਂ ਦੇ ਬਾਰੇ ਪੂਰਾ ਉਹਨਾਂ ਨੇ ਲਿਖਿਆ ਹੋਇਆ।
ਉਹਨਾਂ ਦੀ ਸ਼ਖਸੀਅਤ ਬਾਰੇ ਹੈ, ਭਾਈ ਨਿਰੰਜਨ ਸਿੰਘ ਜੀ ਸਿੱਧਵਾਂ ਬੇਟ, ਹੈ ਨਾ। ਆਪ ਜੀ ਦਾ ਜਨਮ ਸਿੱਧਵਾਂ ਬੇਟ ਸਰਦਾਰ ਧਿਆਨ ਸਿੰਘ ਜੀ ਦੇ ਘਰ ਮਾਤਾ ਨੰਦ ਕੌਰ ਜੀ ਦੀ ਕੁੱਖੋਂ ਹੋਇਆ, ਹੈ ਨਾ। ਰੋਜੀ ਰੋਟੀ ਕਮਾਉਣ ਲਈ ਆਪ ਬਰਮਾ ਗਏ ਤੇ ਉੱਥੇ ਜਾ ਕੇ ਮਿਲਟਰੀ ਪੁਲਿਸ ਵਿੱਚ ਭਰਤੀ ਹੋ ਗਏ। ਜਦ ਸ੍ਰੀ ਨਨਕਾਣਾ ਸਾਹਿਬ ਦਾ ਹੱਤਿਆ ਕਾਂਡ, ਹਾਂ, ਜਿਹੜਾ ਭਾਈ ਲਛਮਣ ਸਿੰਘ ਧੀਰੋਵਾਲ, ਹੈ ਨਾ, ਹੋਇਆ ਤਾਂ ਆਪ ਨੇ ਕਾਲੀ ਦਸਤਾਰ ਸਜਾਈ, ਜਿਹੜਾ ਤੁਸੀਂ ਜ਼ਿਕਰ ਕੀਤਾ ਹੈ ਨਾ। ਅਫਸਰਾਂ ਦੇ ਰੋਕਣ ਪਰ ਆਪ ਨਾਮ ਕਟਾ ਕੇ ਵਾਪਸ ਆ ਗਏ।
ਜੀ।
ਆਪ ਨੇ ਕਈ ਤਗਮੇ ਵਾਪਸ ਕਰ ਦਿੱਤੇ। ਗੁਰੂ ਕੇ ਬਾਗ ਦੇ ਮੋਰਚੇ ਵਿੱਚ ਆਪ ਜੀ ਨੇ 9 ਮਹੀਨੇ ਕੈਦ ਕੱਟੀ। ਵਾਪਸ ਆਏ ਤਾਂ ਤਹਿਸੀਲ ਜਗਰਾਉਂ ਦੇ ਜਥੇਦਾਰ ਚੁਣੇ ਗਏ। ਗੁਰਦੁਆਰਾ ਬਾਉਲੀ ਸਾਹਿਬ, ਜਿਹੜਾ ਇਤਿਹਾਸਕ ਗੁਰਦੁਆਰਾ ਹੈ ਨਾ, ਛੇਵੇਂ ਪਾਤਸ਼ਾਹ ਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਜ਼ਿਕਰ ਆਉਂਦਾ ਹੈ।
ਹਾਂਜੀ, ਛੇਵੇਂ ਪਾਤਸ਼ਾਹ। ਹਾਂਜੀ।
ਉਹਦੇ ਪ੍ਰਧਾਨ ਰਹੇ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਮੀਤ ਪ੍ਰਧਾਨ।
ਹਾਂਜੀ।
ਸ੍ਰੀ ਅਕਾਲ ਤਖਤ ਸਾਹਿਬ ਦੀ ਹੈੱਡ ਗ੍ਰੰਥੀ ਵਜੋਂ ਸੇਵਾ ਵੀ ਬਹੁਤ ਵੱਡੀ ਗੱਲ ਹੈ ਜੀ।
ਸੇਵਾ ਨਿਭਾਈ। ਹਾਂਜੀ।
ਤੇ ਸਿੱਧੂ ਸਾਹਿਬ, ਜੇ ਆਪਾਂ ਗੱਲ ਕਰ ਲਈਏ ਤਾਂ ਜਿਵੇਂ ਹੁਣ ਤਾਂ ਚਲੋ ਅਕਾਲ ਤਖਤ ਸਾਹਿਬ ਦੇ ਜਿਵੇਂ ਕਹਿ ਲਓ ਜਥੇਦਾਰਾਂ ਤੇ ਵੀ ਕਈ ਮਤਲਬ ਉਹ ਲੱਗਦੀ, ਉਦੋਂ ਤਾਂ ਉਹ ਆਜ਼ਾਦ ਹਸਤੀ ਜਾਂ ਹੋਂਦ ਦੇ ਮਾਲਕ ਸੀ, ਹੈ ਨਾ?
ਹਾਂਜੀ।
ਜਿਸ ਤਰ੍ਹਾਂ ਦੇ ਹੁਣ ਤੇ ਜਿਵੇਂ ਸ਼੍ਰੋਮਣੀ ਕਮੇਟੀ ਨੇ ਪਿੱਛੇ ਮਨਾਇਆ ਆਪਣਾ ਜੈਤੋ ਦੇ ਮੋਰਚੇ ਦੀ ਜੰਗ ਦਾ, ਉਹਨਾਂ ਨੇ ਕਾਫੀ ਵੱਡੇ ਸਮਾਗਮ ਕਰਾਏ ਆ। ਤੇ ਪਰਿਵਾਰਾਂ ਨੂੰ ਯਾਦ ਕੀਤਾ ਤੁਸੀਂ ਕਿ ਨਹੀਂ?
ਤੁਸੀਂ ਹੁਣ ਸਾਡੀ ਦੁਖਦੀ ਰਗ ਛੇੜ ਲਈ।
ਹਾਂਜੀ।
ਦੇਖੋ, ਸਾਡੇ ਦਾਦਾ ਜੀ ਸੰਤ ਨਿਰੰਜਨ ਸਿੰਘ ਛੇਵੇਂ ਜਥੇ ਦੇ ਮੇਨ ਮੋਢੀ ਸੀਗੇ ਉਦੋਂ। ਔਰ ਉਸ ਟਾਈਮ ਇਹ ਜਗਰਾਉਂ ਤਹਿਸੀਲ ਦੇ ਜਥੇਦਾਰ ਸੀ।
ਇਹਨਾਂ ਨੇ ਉਦੋਂ ਉੱਥੇ ਜੈਤੋ ਦੇ ਮੋਰਚੇ 'ਚ ਔਰ ਏਡੀ ਵੱਡੀ ਕੁਰਬਾਨੀ ਕਰਨ ਵਾਲੇ ਬੰਦੇ।
ਮੇਰੇ ਖਿਆਲ ਐਸੇ ਸਾਲ ਹੀ ਮਨਾਇਆ ਜੀ?
ਹਾਂਜੀ, ਹੁਣੇ ਪਿੱਛੇ ਥੋੜ੍ਹੇ ਚਿਰ ਹੀ ਹੋਇਆ ਇਹਨਾਂ ਨੇ ਮਨਾਇਆ ਔਰ 100 ਸਾਲਾ ਮਨਾਇਆ ਗਿਆ ਜੈਤੋ। ਤੇ ਉਦੋਂ ਸਾਨੂੰ ਕਿਸੇ ਨੇ ਨਹੀਂ ਬੁਲਾਇਆ, ਨਾ ਕਿਸੇ ਨੇ ਕੋਈ ਸੱਦਾ ਪੱਤਰ ਦਿੱਤਾ, ਨਾ ਕਿਸੇ ਨੇ, ਨਾ ਕੋਈ ਸਾਨੂੰ ਇਹ ਨਹੀਂ। ਦੇਖੋ, ਅਸੀਂ ਇਸ ਗੱਲ ਦੇ ਨਹੀਂ ਭੁੱਖੇ ਵੀ ਸਾਨੂੰ ਕੋਈ ਸਾਡਾ ਮਾਣ ਸਤਿਕਾਰ ਕਰਨ, ਪਰ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਉਹਨਾਂ ਨੂੰ ਯਾਦ ਤਾਂ ਕਰਨਾ ਚਾਹੀਦਾ।
ਪਰਿਵਾਰਾਂ ਨੂੰ ਤਾਂ ਚਾਹੀਦਾ।
ਹਾਲਾਂਕਿ ਦੇਖੋ, ਅਸੀਂ ਇੰਨੇ ਸਮਰੱਥ ਹਾਂ ਵੀ ਚਲੋ ਹਾਂ, ਮਤਲਬ ਅਸੀਂ ਕੋਈ ਲਾਲਚ ਨਹੀਂ ਰੱਖਦੇ।
ਸਾਰਾ ਕੁਝ। ਸਰਕਾਰਾਂ ਤੋਂ ਵੀ ਕੋਈ ਤਿਆਗਿਆ ਹੀ ਹੈ ਜੀ, ਹੈਂ?
ਨਾ, ਅਸੀਂ ਕਦੇ ਤੁਸੀਂ ਜਾਣਦੇ ਹੋ ਵੀ ਅਸੀਂ ਤਾਂ ਆਪਣੇ ਤੌਰ ਤੇ ਹੀ ਸਾਰਾ ਕੁਝ ਇੱਥੇ ਕਰਦੇ ਹਾਂ ਜੋ ਵੀ ਹੈ। ਪਰ ਇਹ ਬਹੁਤ ਇਹਨਾਂ ਦੀ ਇੱਕ ਸ਼੍ਰੋਮਣੀ ਕਮੇਟੀ ਦੀ ਨਲਾਇਕੀ ਹੈ, ਜਿਸ ਤਰ੍ਹਾਂ ਹੋਰ ਵੀ ਬਹੁਤ ਬੰਦੇ ਜਿਨ੍ਹਾਂ ਨੂੰ ਨਹੀਂ ਇਹਨਾਂ ਨੇ ਬੁਲਾਇਆ। ਤੇ ਮਤਲਬ
ਚਲੋ, ਆਪਾਂ ਚਲੋ ਹੁਣ ਤੁਸੀਂ ਇਸ ਪਾਸੇ ਆਪਾਂ ਤੁਰ ਪਏ ਥੋੜ੍ਹਾ। ਸਿੱਧੂ ਸਾਹਿਬ, ਜਿਵੇਂ ਸਰਕਾਰਾਂ ਵੱਲੋਂ ਵੀ ਜਿਹੜਾ ਆਜ਼ਾਦੀ ਘੁਲਾਟੀਆਂ ਦੇ, ਉਹ ਗੁਰਦਾਸ ਮਾਨ ਦਾ ਇੱਕ ਗੀਤ ਵੀ ਆ ਵੀ ਹਾਰਾਂ ਜੋਗੇ ਰਹਿ ਗਏ। ਚਲੋ ਖੈਰ, ਆਜ਼ਾਦੀ ਘੁਲਾਟੀਆਂ ਨੇ ਇਸ ਕਰਕੇ ਤਾਂ ਨਹੀਂ ਸੀ ਕੋਈ ਜੰਗ ਲੜੀ ਵੀ ਸਾਨੂੰ ਕੁਛ ਸਰਕਾਰ ਦੇਵੇ ਜਾਂ ਅਸੀਂ ਆ, ਉਹਨਾਂ ਦਾ ਤਾਂ ਮਕਸਦ ਸੀ ਵੀ ਜਿਵੇਂ ਇੱਕ ਦੇਸ਼ ਨੂੰ ਆਜ਼ਾਦ ਕਰਵਾਉਣਾ, ਪਹਿਲਾ ਨਿਸ਼ਾਨਾ ਉਹਨਾਂ ਦਾ ਇਹੀ ਸੀ। ਫਿਰ ਹੁਣ ਪ੍ਰਸ਼ਾਸਨ ਵੱਲੋਂ ਜਦੋਂ ਮਨਾਇਆ ਜਾਂਦਾ ਆਜ਼ਾਦੀ ਦਿਹਾੜਾ, ਯਾਦ ਕੀਤਾ ਜਾਂਦਾ ਪਰਿਵਾਰਾਂ ਨੂੰ, ਖਾਸ ਕਰ ਜਿਵੇਂ ਇਲਾਕਾ ਪੱਧਰ ਤੇ?
ਉਹ ਸਰਜੋਗਿੰਦਰ ਸਿੰਘ ਜੀ, ਉਹ ਤਾਂ ਇੱਕ ਤਰ੍ਹਾਂ ਦੀ ਮਤਲਬ ਇੱਕ ਫਾਰਮੈਲਿਟੀ ਹੈ ਜੋ ਕਰਦੇ ਆ ਉਹ। ਮਤਲਬ ਪਰ ਉਹ ਦੇਖੋ, ਜੋ ਕੁਰਬਾਨੀਆਂ ਆਜ਼ਾਦੀ ਘੁਲਾਟੀਆਂ ਨੇ ਕੀਤੀਆਂ, ਉਹਨਾਂ ਦਾ ਦੇਣਾ ਤਾਂ ਨਹੀਂ ਦੇ ਸਕਦੇ।
ਜਿੱਦਾਂ ਕਹਿੰਦੇ ਇਹ ਆਜ਼ਾਦੀ ਦੀ ਜੰਗ ਤੋਂ ਬਾਅਦ ਵੀ ਤੁਹਾਨੂੰ ਇੱਕ ਮੁਰੱਬਾ ਮਿਲਿਆ ਸੀ।
ਹਾਂਜੀ, ਮੈਂ ਉਹ ਦੱਸਦਾ ਤੁਹਾਨੂੰ ਕਿ ਉਸ ਤੋਂ ਬਾਅਦ ਤਹਿਸੀਲਦਾਰ ਜਗਰਾਉਂ ਸਾਨੂੰ ਉਹਨਾਂ ਨੇ ਬੁਲਾ ਕੇ
ਜਦੋਂ ਜੰਗ ਆਜ਼ਾਦੀ ਹੋ ਜਾਂਦੀ।
ਆਜ਼ਾਦੀ, ਹਾਂਜੀ, ਜਦੋਂ ਆਜ਼ਾਦ ਹੋ ਗਏ, ਉਸ ਤੋਂ ਗਵਰਨਮੈਂਟ ਦੀ ਸਕੀਮ ਆਈ ਸੀ ਵੀ ਆਜ਼ਾਦੀ ਘੁਲਾਟੀਆਂ ਨੂੰ ਮਤਲਬ ਜ਼ਮੀਨਾਂ ਅਲਾਟ ਕਰਨੀਆਂ ਸੀ। ਇਹ ਇਹਨਾਂ ਨੂੰ ਬੁਲਾਇਆ ਤੇ ਇਹਨਾਂ ਨੇ ਤਹਿਸੀਲਦਾਰ ਨੂੰ ਜਵਾਬ ਦੇ ਦਿੱਤਾ। ਇਹਨਾਂ ਨੂੰ 1 ਮੁਰੱਬਾ ਜ਼ਮੀਨ ਅਲਾਟ ਕੀਤੀ ਗਈ ਸੀ।
ਕਿੱਥੇ ਜੀ?
ਇਹ ਬੇਟ ਏਰੀਏ ਦੇ ਵਿੱਚ।
ਬੇਟ ਏਰੀਏ।
ਤੇ ਉਹਨਾਂ ਨੇ ਕਿਹਾ ਵੀ ਤਹਿਸੀਲਦਾਰ ਸਾਹਿਬ, ਤੁਹਾਡਾ ਬਹੁਤ ਧੰਨਵਾਦ।
ਬਾਬਾ ਨਿਰੰਜਨ ਸਿੰਘ ਨੇ?
ਹਾਂਜੀ, ਪਰ ਅਸੀਂ ਜਿਹੜੀ ਆਜ਼ਾਦੀ ਦੀ ਲੜਾਈ ਲੜੀ ਹੈ, ਅਸੀਂ ਕਿਸੇ ਲਾਲਚ ਵੱਸ ਨਹੀਂ ਲੜੀ ਸੀ ਉਹ। ਉਹ ਤਾਂ ਅਸੀਂ, ਹਾਂ, ਮਤਲਬ ਵੀ ਉਹ ਇੱਕ ਤਰ੍ਹਾਂ ਦਾ ਅਸੀਂ ਦੇਸ਼ ਨੂੰ ਆਜ਼ਾਦ ਕਰਾਉਣਾ ਸੀ, ਉਹਦੇ ਵਾਸਤੇ ਸਾਡੀ ਕੁਰਬਾਨੀ ਸੀ, ਅਸੀਂ ਉਹਦਾ ਕੋਈ ਮੁੱਲ ਨਹੀਂ ਪਾਉਣਾ। ਉੱਥੇ ਜਵਾਬ ਦੇ ਆਏ। ਅੱਛਾ ਦੇਖੋ, ਉਦੋਂ ਦੇ ਜਿਹੜੇ ਸੀਗੇ, ਜਿਹੜੇ ਆਜ਼ਾਦੀ ਦੇ ਵਿੱਚ ਸਮਰਪਿਤ ਲੋਕ ਸੀ, ਉਹਨਾਂ ਦਾ ਇੰਨਾ ਸੀਗਾ, ਮਤਲਬ ਦੇਖੋ ਤੁਸੀਂ, ਕੁਰਬਾਨੀ ਬਹੁਤ ਹੁੰਦੀ ਸੀ। ਮੈਂ ਤੁਹਾਨੂੰ ਦੱਸਦਾ ਵੀ ਜਦੋਂ ਪਾਰਟੀਸ਼ਨ ਹੋਇਆ, ਜਿਹੜਾ ਸਾਡਾ ਬੇਟ ਏਰੀਆ ਨਾ, ਉਹਦੇ ਵਿੱਚ ਮੁਸਲਮ ਗਿਣਤੀ ਬਹੁਤ ਸੀ। ਆਪਣੇ ਸਿੱਖਾਂ ਦੇ ਘਰ ਕਈ ਬਾਹਰ ਖੇਤਾਂ 'ਚ ਬੈਠੇ ਸੀਗੇ। ਉਦੋਂ ਖਤਰਾ ਹੋ ਗਿਆ ਵੀ ਸ਼ਾਇਦ ਮੁਸਲਮਾਨ ਇਹਨਾਂ ਤੇ ਅਟੈਕ ਨਾ ਕਰ ਦੇਣ। ਫਿਰ ਇਹਨਾਂ ਨੇ ਉੱਥੇ ਸ਼੍ਰੋਮਣੀ ਕਮੇਟੀ ਨੂੰ ਕਹਿ ਕੇ ਹਥਿਆਰ ਮੰਗਾਏ। ਇੱਕ ਗੱਡੀ ਭਰ ਕੇ ਹਥਿਆਰਾਂ ਦੀ ਆਪਣੇ ਘਰੇ ਆਈ।
ਇਹ ਉਹ ਗੱਡੀ ਦੇ ਵਿੱਚ ਇਹਨਾਂ ਨੇ ਫਿਰ ਸਾਰਿਆਂ ਨੂੰ ਜਾ ਕੇ ਹਥਿਆਰ ਵੰਡੇ।
ਜਿਹੜੇ ਬਾਹਰ ਇਕੱਲੇ ਬੈਠੇ।
ਇਕੱਲੇ ਇਕੱਲੇ ਬੈਠੇ ਸੀ, ਉਹਨਾਂ ਨੂੰ ਅਸਲਾ ਦਿੱਤਾ ਸਾਰਾ, ਮਤਲਬ ਜੋ ਸੀ।
ਸੁਰੱਖਿਆ ਲਈ।
ਹਾਂ, ਤੇ ਆਪ ਆਪਦੇ ਕੋਲੇ ਦੇਖੋ ਇੱਕ ਪਿਸਤੌਲ ਵੀ ਨਹੀਂ ਰੱਖਿਆ।
ਹੂੰ ਹੂੰ ਹੂੰ
ਵੀ ਉਹ ਇਹਨਾਂ ਨੂੰ ਕਿਹਾ ਉਹਨਾਂ ਨੇ ਵੀ ਰੱਖੋ ਤੁਸੀਂ, ਉਹ ਕਹਿੰਦੇ ਨਹੀਂ, ਮੈਂ ਪਿੰਡ 'ਚ ਬੈਠਾ ਵੀ ਸਾਨੂੰ ਕੋਈ ਖਤਰਾ ਨਹੀਂ, ਜਿੱਥੇ ਖਤਰਾ ਅਸੀਂ ਉੱਥੇ ਦੇਣੇ। ਮਤਲਬ ਇਹ ਇਸ ਤਰ੍ਹਾਂ ਦਾ ਉਹ ਲੋਕਾਂ ਦੀ ਸੋਚ ਸੀ।
ਹੂੰ ਹੂੰ ਹੂੰ
ਮਤਲਬ ਜਿਵੇਂ ਅੱਜ
ਸਿੱਧੂ ਸਾਹਿਬ, ਜਿਵੇਂ ਆਪਾਂ ਚਲੋ ਤੁਸੀਂ ਚੱਲਦਿਆਂ ਚੱਲਦਿਆਂ ਆਪਾਂ ਲਾਲਾ ਲਾਜਪਤ ਰਾਏ ਦੀ ਵੀ ਗੱਲ ਕੀਤੀ ਹੈ, ਜਗਰਾਉਂ ਸ਼ਹਿਰ ਆਪਾਂ ਬੈਠੇ ਜਗਰਾਉਂ ਸ਼ਹਿਰ 'ਚ ਹਾਂ।
ਜੀ।
ਤੁਸੀਂ ਮੇਰੇ ਖਿਆਲ ਕੋਈ ਲਾਲਾ ਲਾਜਪਤ ਰਾਏ ਲਈ ਵੀ ਪਿੱਛੇ ਜੇ ਕੋਈ ਮੰਗ ਕੀਤੀ ਸੀਗੀ ਇੱਕ ਆਜ਼ਾਦੀ ਘੁਲਾਟੀਆਂ ਦੇ ਪਰਿਵਾਰਾਂ ਵੱਲੋਂ, ਕੀ ਸੀਗੀ?
ਹਾਂਜੀ, ਸਰ ਜੋਗਿੰਦਰ ਸਿੰਘ ਜੀ, ਮੈਂ ਇਹਦੇ ਬਾਰੇ ਬਹੁਤ ਅਸੀਂ ਕਈ ਵਾਰ ਅਸੀਂ ਅਫਸਰਾਂ ਨਾਲ ਵੀ ਔਰ ਸੀਐਮ ਸਾਹਿਬ ਨਾਲ ਵੀ ਇੱਕ ਵਾਰ ਅਸੀਂ ਉਹਨਾਂ ਨੂੰ ਵੀ ਮੰਗ ਪੱਤਰ ਦਿੱਤਾ ਸੀ।
ਹੂੰ
ਜਿਹੜਾ ਜਗਰਾਉਂ ਸ਼ਹਿਰ ਹੈ, ਦੇਖੋ ਲਾਲਾ ਲਾਜਪਤ ਰਾਏ ਜੀ ਦਾ ਆਪਣਾ ਸ਼ਹਿਰ ਹੈ।
ਹੂੰ ਹੂੰ
ਇੱਥੇ ਸਾਰਾ ਮਤਲਬ ਸਿਰਫ ਉਹਨਾਂ ਦਾ ਜਨਮ ਹੀ ਢੁੱਡੀਕੇ ਹੋਇਆ, ਬਾਕੀ ਇੱਥੇ ਹੀ ਵਿਚਰਦੇ ਰਹੇ।
ਹੂੰ ਬਹੁਤੇ ਲੋਕਾਂ ਨੂੰ ਇਹ ਪਤਾ ਹੀ ਨਹੀਂ ਵੀ ਲਾਲਾ ਜੀ ਇੱਥੋਂ ਦੇ ਸੀ, ਬਹੁਤੇ ਲੋਕ ਢੁੱਡੀਕਿਆਂ ਦੇ ਸਮਝਦੇ ਆ, ਹਨਾ ਹੂੰ
ਹਾਂ, ਮਤਲਬ ਜਦੋਂ ਹਾਂ ਢੁੱਡੀਕੇ ਸਮਝਦੇ। ਫਿਰ ਦੇਖੋ ਤੁਸੀਂ ਸ਼ਾਮ ਸਿੰਘ ਅਟਾਰੀ, ਉਹਨਾਂ ਦਾ ਜਨਮ ਕਾਉਂਕੇ ਹੋਇਆ।
ਹੂੰ ਓਕੇ, ਹਾਂ।
ਤੇ ਆਪਣੇ ਉਹਨਾਂ ਦਾ ਵੀ ਦੇਖੋ ਜੇ ਜਗਰਾਉਂ ਬਹੁਤ ਰਹੇ, ਹਾਂਜੀ ਬਹੁਤ ਰਹੇ ਆ।
ਵੈਸੇ ਗਦਰੀ ਬਾਬੇ ਵੀ ਕਾਫੀ ਆਪਣੇ ਇਲਾਕੇ 'ਚ ਹੋਏ। ਹਾਂ। ਹੂੰ ਹੂੰ ਕਰਨੈਲ ਸਿੰਘ।
ਸਰ ਕਰਨੈਲ ਸਿੰਘ ਈਸੜੂ, ਉਹ ਈਸੜੂ ਤਾਂ ਉਹਨਾਂ ਨੂੰ ਸਿਰਫ ਜ਼ਮੀਨ ਅਲਾਟ ਹੋਈ ਸੀ ਜਦੋਂ ਉਹ, ਹਾਂ, ਜਦੋਂ ਉਹ ਗੋਆ, ਉਹਨਾਂ ਦੇ ਚਾਚਾ ਜੀ ਸੀ।
ਹੂੰ ਵੈਸੇ ਉਹ ਜਗਰਾਉਂ। ਇਹ ਕਰਨਲ ਗੁਰਦੀਪ ਸਿੰਘ ਲੇਖਕ ਜਿਹੜੇ ਉਹਨਾਂ ਦੀ ਫੈਮਿਲੀ 'ਚੋਂ ਸੀ, ਉਹਨਾਂ ਚਾਚਾ।
ਹਾਂ, ਇਹ ਜਦੋਂ ਇੱਥੋਂ ਗਏ ਆ ਗੋਆ, ਉਹ ਟ੍ਰੇਨ ਇੱਥੋਂ ਹੀ ਬੈਠ ਕੇ ਗਏ ਸੀ, ਜਗਰਾਉਂ ਤੋਂ ਬੈਠ ਕੇ ਗਏ ਸੀ ਤੇ ਉੱਥੇ ਜਾ ਕੇ ਦੇਖ ਲਓ ਸ਼ਹੀਦ ਹੋ ਗਏ।
ਹੂੰ ਜਗਰਾਉਂ ਤੋਂ। ਹੂੰ
ਪਿੱਛੇ ਜੇ ਮੈਂ ਆਪਣੀਆਂ ਜਗਰਾਉਂ ਸ਼ਹਿਰ ਦੀਆਂ ਮੋਹਤਬਰ ਜਿਹੜੀਆਂ ਸ਼ਖਸੀਅਤਾਂ, ਉਹਨਾਂ ਨਾਲ ਸਲਾਹ ਕੀਤੀ ਸੀ ਵੀ ਆਪਾਂ ਸਰ ਸ਼ਾਮ ਸਿੰਘ ਅਟਾਰੀ ਦਾ ਕੋਈ ਯਾਦਗਾਰ ਇੱਥੇ ਬਣਾਈਏ।
ਸ਼ਖਸੀਅਤਾਂ। ਹਾਂ। ਹੂੰ ਹੂੰ
ਉਹ ਹੈ ਤਾਂ ਜਗਰਾਉਂ ਦੇ ਹੀ ਸੀ ਨਾ।
ਹੂੰ ਬੜੀ ਵੱਡੀ ਉਹਨਾਂ ਦੀ, ਹਾਂ, ਮਹਾਰਾਜਾ ਰਣਜੀਤ ਸਿੰਘ ਦੇ ਕਹਿ ਲਓ ਬੜੀ ਵੱਡੀ ਉਹਨਾਂ ਦੀ।
ਹਾਂਜੀ, ਉਹਨਾਂ ਦੀ ਬੜੀ ਵੱਡੀ ਕੁਰਬਾਨੀ ਹੈ। ਦੇਖੋ ਜੀ, ਉਹ ਹੁਣ ਤਾਂ ਜ਼ਿਆਦਾ ਜ਼ਿਕਰ ਹੁੰਦਾ।
ਹੂੰ
ਜਦੋਂ ਅੰਬਾਨੀਆਂ ਦਾ ਵਿਆਹ ਹੋਇਆ, ਆਪਾਂ ਕਹਿੰਦੇ ਨਾ ਬਹੁਤ ਵੱਡਾ ਵਿਆਹ ਹੋਇਆ ਸੀ, ਸਰ ਸ਼ਾਮ ਸਿੰਘ ਅਟਾਰੀ ਦੀ ਬੇਟੀ ਨੂੰ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਵਿਆਹੁਣ ਆਏ ਆ, ਉਹ ਸਭ ਤੋਂ ਵੱਡੀ ਵਿਆਹ ਸੀ।
ਹੂੰ ਹਾਂ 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 ਹਾਂ। ਹੂੰ ਹੂੰ ਹੂੰ
ਉਦੋਂ ਸਰ ਸ਼ਾਮ ਸਿੰਘ ਅਟਾਰੀ ਨੇ ਸਾਰਾ ਕੌਂਕੇ ਕਲਾਂ ਪਿੰਡ ਆਪਣਾ ਉੱਥੇ ਬੁਲਾਇਆ ਤੇ ਉਹ ਬਰਾਤ ਕਿੰਨੇ, ਹਾਂ ਜੀ, ਮਹਾਰਾਜਾ ਰਣਜੀਤ ਸਿੰਘ ਮੋਹਰਾਂ ਦੀ ਵਰਖਾ ਕਰਦਾ ਉਦੋਂ ਆਇਆ ਸੀਗਾ ਵਿਆਹੁਣ ਵਾਸਤੇ ਤੇ ਬਹੁਤ ਵੱਡਾ ਖਰਚਾ ਹੋਇਆ ਸੀ ਉੱਥੇ।
ਹੂੰ ਹੂੰ ਹਾਂ, ਬੜਾ ਜ਼ਿਕਰ ਹੋਇਆ ਉਹਦਾ ਲੰਬਾ ਚੌੜਾ। ਹਾਂਜੀ। ਹੂੰ ਜਦ ਕੀ ਤੁਸੀਂ ਜ਼ਿਲ੍ਹਾ ਬਣਾਉਣ ਦੀ ਮੰਗ ਕਰਦੇ ਸੀ ਆਜ਼ਾਦੀ ਘੁਲਾਟੀਆਂ ਦੇ ਪਰਿਵਾਰਾਂ ਵੱਲੋਂ ਜਗਰਾਉਂ?
ਅਸੀਂ, ਹਾਂਜੀ, ਅਸੀਂ ਇਹ ਕਾਫੀ ਡਿਮਾਂਡ ਕੀਤੀ, ਹੁਣ ਵੀ ਸਾਡੀ ਡਿਮਾਂਡ ਹੈ ਵੀ ਲੁਧਿਆਣਾ ਆਪਣੇ ਆਪ 'ਚ ਹੀ ਬਹੁਤ ਵੱਡਾ ਸ਼ਹਿਰ ਹੋ ਗਿਆ, ਵੀ ਜਗਰਾਉਂ ਨੂੰ ਜਿਹੜਾ ਉਹਦਾ ਬਣਦਾ ਹੱਕ ਹੈ, ਸ਼ਹਿਰ ਹੈ, ਇਹਨੂੰ ਜ਼ਰੂਰ ਜ਼ਿਲ੍ਹਾ ਬਣਾਉਣਾ ਚਾਹੀਦਾ।
ਹੂੰ ਹੂੰ ਇਤਿਹਾਸਕ ਸ਼ਹਿਰ ਹੈ। ਹੂੰ
ਤੇ ਹਜੇ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਹੂੰ
ਤੇ ਸੀਐਮ,
ਜਦੋਂ 2014 ਚ ਮੋਦੀ ਸਾਹਿਬ ਵੀ ਮੇਰੇ ਖਿਆਲ ਸ਼ੁਰੂਆਤ ਆਪਦੀ ਉਹਨਾਂ ਨੇ ਜਿਹੜੀ ਪਹਿਲੀ ਸੀ ਇੱਥੋਂ ਕੀਤੀ ਸੀ, ਉਦੋਂ ਕਹਿ ਕੇ ਗਏ ਸੀ ਵੀ ਲਾਲਾ ਜੀ ਦੇ ਸ਼ਹਿਰ ਨੂੰ ਅਸੀਂ ਕਰਾਂਗੇ।
ਹਾਂਜੀ ਹਾਂ, ਇੱਥੋਂ ਆਏ ਸੀ, ਹਾਂ ਜੀ, ਉਹਨਾਂ ਦੀ, ਹਾਂ, ਉਹਨਾਂ ਦੇ ਸ਼ਹਿਰ ਨੂੰ ਅਸੀਂ ਬਣਦਾ ਸਤਿਕਾਰ ਦੇਵਾਂਗੇ।
ਹਾਂ, ਫਤਿਹ ਰੈਲੀ ਇੱਥੇ ਹੋਈ ਸੀ, ਮੈਨੂੰ ਯਾਦ ਆ।
ਸਭ ਤੋਂ ਪਹਿਲਾਂ ਇੱਥੇ ਹੀ ਹੋਈ ਸੀ ਰੈਲੀ, ਉਦੋਂ ਹੋਈ ਸੀ ਜੀ।
ਹੂੰ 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 ਫਿਰ ਕਦੇ ਕੇਂਦਰ ਤੱਕ ਵੀ ਕੀਤੀ ਅਪਰੋਚ ਜੀ, ਕੋਈ ਗ੍ਰਾਂਟ ਲਈ ਜਾਂ ਹੋਰ?
ਨਹੀਂ, ਹੁਣ ਸਾਡੀ ਹੈ ਵੀ ਅਸੀਂ ਇੱਕ ਵਾਰ ਜ਼ਰੂਰ ਜਾ ਕੇ ਸੈਂਟਰ।
ਸੰਸਥਾ ਬਣਾਈ ਤੁਸੀਂ?
ਹਾਂਜੀ, ਸਾਡੀ ਹੈਗੀ ਜਗਰਾਉਂ ਵੈਲਫੇਅਰ ਸੁਸਾਇਟੀ ਹੈ, ਜਿਹਦਾ ਮੈਂ ਪ੍ਰੈਜ਼ੀਡੈਂਟ।
ਅੱਛਾ ਜੀ। ਅੱਛਾ, ਤੁਸੀਂ ਪ੍ਰਧਾਨ ਹੋ।
ਹਾਂਜੀ, ਤੇ ਸਾਡਾ ਇਹ ਹੈਗਾ ਵੀ ਅਸੀਂ ਜਗਰਾਉਂ ਦੇ ਵੈਲਫੇਅਰ ਵਾਸਤੇ ਹੀ ਕੰਮ ਕਰਦੇ ਹਾਂ।
ਜੀ।
ਅਸੀਂ ਕਿਸੇ ਤੋਂ ਪੈਸਾ ਨਹੀਂ ਲੈਂਦੇ, ਸਾਡਾ ਆਪਣਾ ਹੀ ਹੈ।
ਹਾਂ, ਮੈਂ ਸਮਝ ਗਿਆ, ਮੈਨੂੰ ਪਤਾ ਜੀ।
ਤੇ ਉਹ ਮਤਲਬ ਸਾਡੀ ਇਹ ਹੈਗੀ ਆ ਵੀ ਅਸੀਂ ਜਗਰਾਉਂ ਨੂੰ ਜਿਹੜਾ ਇਹਦਾ ਬਣਦਾ ਹੱਕ ਜ਼ਰੂਰ ਦਵਾਈਏ।
ਫਿਰ ਕੋਈ ਸਰਕਾਰ ਪਾਸੋਂ ਆਜ਼ਾਦੀ ਘੁਲਾਟੀਆਂ ਦੇ ਪਰਿਵਾਰਾਂ ਲਈ, ਜਿੱਦਾਂ ਤੁਸੀਂ ਇਕੱਠੇ ਹੁੰਦੇ ਰਹਿੰਦੇ ਹੋ ਆਜ਼ਾਦੀ ਘੁਲਾਟੀਆਂ ਦੇ ਪਰਿਵਾਰ, 15 ਅਗਸਤ ਵੀ ਗਾਂਹ ਆ ਰਹੀ ਹੈ ਔਰ ਆਜ਼ਾਦੀ ਦਿਵਸ ਆ ਰਿਹਾ, ਕੀ ਕੀ ਕੋਈ ਮੰਗ ਜਾਂ ਕੋਈ ਹੋਰ ਕਰਦੇ ਹੋ?
ਜੀ। ਦੇਖੋ, ਜਿਹੜੇ ਵਿਚਾਰੇ ਗਰੀਬ ਪਰਿਵਾਰ ਹੈ ਨਾ ਆਜ਼ਾਦੀ ਘੁਲਾਟੀਆਂ ਦੇ, ਹਾਂ ਬਹੁਤ ਹੈ ਜਿਹੜੇ, ਦੇਖੋ ਉਹ ਗਰੀਬ ਤਾਂ ਰਹਿ ਗਏ ਕਿਉਂਕਿ ਉਹਨਾਂ ਦੇ ਜਿਹੜੇ ਮੋਢੀ ਸੀਗੇ ਉਹ ਆਜ਼ਾਦੀ ਦੀ ਜੰਗ 'ਚ ਲੜਦੇ ਰਹੇ।
ਬਹੁਤ ਸਾਰੇ ਹੈਗੇ ਲੋੜਵੰਦ ਪਰਿਵਾਰ। ਹਾਂ ਹਾਂ। ਹੂੰ
ਉਹਨਾਂ ਦਾ ਜ਼ਰੂਰ ਵਿਚਾਰਿਆਂ ਦਾ ਜ਼ਰੂਰ ਕੁਛ ਨਾ ਕੁਛ ਹੋਣਾ ਚਾਹੀਦਾ, ਉਹਨਾਂ ਨੂੰ ਕੋਈ ਬਣਦਾ।
ਹੂੰ
ਦੇਖੋ ਜਿਸ ਤਰ੍ਹਾਂ ਹੁਣ ਆਪਾਂ ਕਹਿੰਦੇ ਹਾਂ ਵੀ ਆਰਮੀ ਜਿਹੜਾ ਸ਼ਹੀਦ ਹੋ ਜਾਂਦਾ ਉਹਨੂੰ 1 ਕਰੋੜ ਰੁਪਇਆ ਮਿਲਦਾ, ਤੇ ਇਹਨਾਂ ਨੂੰ ਜਿਹੜੇ ਪਰਿਵਾਰ ਪਿੱਛੇ ਰਹਿ ਗਏ ਆ, ਦੇਖੋ ਇਹਨਾਂ ਨੇ ਵੀ ਆਜ਼ਾਦੀ ਵਾਸਤੇ ਲੜਾਈ ਲੜੀ ਹੈ, ਤੇ ਉਹਨਾਂ ਨੂੰ ਜ਼ਰੂਰ ਬਹੁਤ ਹੈਗੇ ਆ ਜਿਹੜਾ ਕਿ ਜ਼ਰੂਰ।
ਹੂੰ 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 ਬਹੁਤ ਸਾਰੇ ਪਰਿਵਾਰ ਹੋਣਗੇ। ਵੈਸੇ ਪਿੱਛੇ ਇਹ ਵੀ ਚੱਲੀ ਸੀ ਵੀ ਜਿਹੜੇ ਸਿੱਖ ਐਂਗਲੋ ਵਾਰ ਵੀ ਹੈ, ਉਹ ਵੀ ਦੇਖਿਓ ਜਿਹੜੀਆਂ ਜੰਗਾਂ ਹੋਈਆਂ ਨੇ, ਚਾਰ ਜੰਗਾਂ, ਉਹ ਵੀ ਇੱਕ ਆਜ਼ਾਦੀ ਦੀ ਉਹ ਚੀਜ਼ ਲੜਾਈ ਸੀਗੀ ਇੱਕ ਵੀ।
ਹੂੰ ਹੂੰ ਇਹ ਹਾਂ
ਇਹ ਵੀ ਮੰਗ ਉੱਠੀ ਸੀ ਨਾ ਪਾਰਲੀਮੈਂਟ 'ਚ ਬਈ, ਸ਼ਾਇਦ ਮੈਨੂੰ ਲੱਗਦਾ ਢੀਂਡਸਾ ਸਾਹਿਬ ਨੇ ਉਠਾਈ ਸੀ ਵੀ ਇਹ ਜਿਹੜੀਆਂ ਸਿੱਖ ਐਂਗਲੋ ਵਾਰ ਹੈ ਵੀ ਇਹਨਾਂ ਨੂੰ ਵੀ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਨੂੰ ਆਜ਼ਾਦੀ ਦੀ ਉਹ ਦਿੱਤਾ ਜਾਵੇ ਆਜ਼ਾਦੀ।
ਹਾਂਜੀ ਹਾਂਜੀ, ਉਹ ਮਿਲਣਾ ਚਾਹੀਦਾ। ਦੇਖੋ ਉਹ ਹੈ ਤਾਂ ਇੱਕ ਤਰ੍ਹਾਂ ਦੇ ਅੰਗਰੇਜ਼ ਗੌਰਮੈਂਟ ਦੇ ਅਗੇਂਸਟ ਹੀ ਲੜੇ ਆ ਉਹ ਸਾਰੇ, ਉਹ ਸ਼ਹੀਦ ਹੋਏ ਆ।
ਹਾਂ ਹਾਂ। ਹੂੰ ਹੂੰ ਸਰਕਾਰ ਦੇ ਖਿਲਾਫ ਹੀ ਸੀ ਨਾ ਉਹ। ਹੂੰ ਹੂੰ ਜੇ ਤੁਸੀਂ ਅਟਾਰੀ ਜਥਾ ਇਹਨਾਂ ਦੀ ਗੱਲ ਕਰਦੇ ਤਾਂ ਇਹ ਵੀ ਉਹ ਉਹਦੇ ਸੀ।
ਆਪਣੇ ਦੇਖੋ ਇਹ ਹਾਂ ਇਹ ਵੀ ਹਾਂ ਇਹ ਆਜ਼ਾਦੀ ਘੁਲਾਟੀ ਹੈ, ਬਿਲਕੁਲ ਸਹੀ ਹੈ, ਕੋਈ ਸ਼ੱਕ ਨਹੀਂ ਹੈ।
ਹਾਂ। ਹੂੰ ਹੂੰ
ਤੇ ਆਪਣੇ ਤਾਂ ਦੇਖੋ ਭੂੰਦੜੀ ਜਿਹੜਾ ਹੈਗਾ ਇੱਥੇ ਬਹੁਤ ਵੱਡੀ, ਹਾਂ ਅਲੀਵਾਲ ਦੀ ਜੰਗ, ਹਾਂ ਬੱਦੋਵਾਲ ਵੀ ਜੰਗ ਆਪਣੇ ਲੁਧਿਆਣੇ 'ਚ ਬੱਦੋਵਾਲ ਖਤਮ ਹੋਈ ਹੈ, ਔਰ ਬੜੀ ਉੱਥੇ ਜ਼ਬਰਦਸਤ ਲੜਾਈ ਹੋਈ ਉਹ ਤਾਂ।
ਹਾਂਜੀ, ਹਾਂ, ਆਲੀਵਾਲ ਦੀ ਜੰਗ, ਹਾਂ, ਬੜੀ ਵੱਡੀ ਜੰਗ ਆ। ਬੱਦੋਵਾਲ ਦੀ ਵੀ ਜੰਗ, ਬੱਦੋਵਾਲ ਦੀ ਲਾਸਟ ਆ ਕੇ ਬੱਦੋਵਾਲ ਹੀ ਹੋਈ ਹੈ। ਹੂੰ ਹੂੰ ਆਲੀਵਾਲ ਦੀ ਤਾਂ ਕਹਿੰਦੇ ਹਜ਼ਾਰਾਂ ਸ਼ਹੀਦ ਹੋਏ।
ਹਾਂਜੀ, ਉਹ ਅੱਜ ਵੀ ਜ਼ਿਕਰ ਉਹਦਾ ਆਉਂਦਾ ਵੀ ਉੱਥੇ ਬਹੁਤ ਬਹਾਦਰੀ ਨਾਲ ਸਿੱਖ ਲੜੇ ਸੀ।
ਹੂੰ ਹੂੰ ਔਰ ਇਹ ਵੀ ਹੈ ਕਹਿੰਦੇ ਮਹਾਰਾਣੀ ਨੇ ਚਿੱਠੀਆਂ ਲਿਖੀਆਂ ਸੀ ਉਸ ਸਮੇਂ।
ਹਾਂਜੀ, ਉਹਨਾਂ ਨੇ ਹਾਂ ਮਹਾਰਾਣੀ ਜਿੰਦ ਕੌਰ ਨੇ ਉਦੋਂ
ਹਾਂਜੀ, ਹਾਂ ਬਈ, ਹਾਂ, ਜਿੰਦ ਕੌਰ ਨੇ। ਔਰ ਉਹ ਜਿਹੜੇ ਕਹਿੰਦੇ ਸਿੱਖ ਲੜੇ ਜਾ ਕੇ ਪਿੰਡਾਂ 'ਚ ਜਾ ਕੇ ਜਿਹੜੇ ਲੜੇ ਆ ਜੱਥਿਆਂ 'ਚ ਵੀ ਬਿਨਾਂ ਤਨਖਾਹ ਜਾਂ ਵੈਸੇ ਹੀ।
ਨਹੀਂ ਉਹ ਉਹਨਾਂ ਦੇ ਵਿੱਚ ਤਾਂ ਉਹ ਮਤਲਬ ਸੀਗਾ ਕਿ ਅਸੀਂ ਹਾਂ ਜਜ਼ਬਾ ਸੀ ਬਿਲਕੁਲ, ਉਹ ਕੋਈ ਕਿਸੇ ਲਾਲਚ ਵਾਸਤੇ ਨਹੀਂ ਸੀ ਲੜੇ, ਉਹ ਜਜ਼ਬਾ ਹੀ ਸੀ ਜਿਹੜਾ ਜਜ਼ਬਾ ਹੀ ਹੈ ਇਸ ਤਰ੍ਹਾਂ ਹੀ ਹੈ।
ਹਾਂ ਹਾਂ, ਕਿ ਜਜ਼ਬਾ ਸੀ, ਕਿ ਜਜ਼ਬਾਤ ਜਜ਼ ਹੂੰ ਜਜ਼ਬਾ। ਹੂੰ ਔਰ ਮੇਰਾ ਖਿਆਲ ਆਪਾਂ ਕਾਫੀ ਗੱਲਬਾਤ ਕਰ ਲਈ ਹੈ ਔਰ ਖਾਸ ਕਰ ਸਾਡਾ ਪ੍ਰੋਗਰਾਮ ਹੀ ਇਹ ਹੈ ਵੀ ਆਜ਼ਾਦੀ ਘੁਲਾਟੀਆਂ ਦੇ ਪਰਿਵਾਰਾਂ ਨੂੰ, ਔਰ ਕੱਲ੍ਹ ਅਸੀਂ ਇੱਕ ਜਿਹੜਾ ਇੱਕ ਉਹਦਾ ਚੈਨਲ ਦਾ ਕਰ ਵੀ ਰਹੇ ਸੀ ਤਿਆਰ, ਉਹ 'ਚ ਇੱਕੋ ਹੀ ਸੀ ਵੀ ਜਿਹੜੇ ਲੋਕ ਮੁੱਦੇ, ਲੋਕ ਮਸਲੇ ਆ, ਉਹਨਾਂ ਨੂੰ ਸਰਕਾਰਾਂ ਤੱਕ ਪਹੁੰਚਾਇਆ ਜਾਵੇ, ਜਾਂ ਜਿਵੇਂ ਹੁਣ ਆਜ਼ਾਦੀ ਘੁਲਾਟੀਆਂ ਦੇ ਪਰਿਵਾਰਾਂ ਦਾ ਵੀ ਜਿਹੜਾ ਸੁਨੇਹਾ ਇੱਕ ਤੁਹਾਡੇ ਰਾਹੀਂ ਕਹਿ ਲਓ ਅਸੀਂ ਪਹੁੰਚਾਉਣਾ ਚਾਹੁੰਦੇ ਹਾਂ।
ਤੇ ਹਾਂਜੀ। ਹੂੰ ਜੀ। ਹੂੰ ਜੀ। ਹੂੰ ਹੂੰ
ਔਰ ਅਸੀਂ ਕਾਫੀ ਗੱਲਬਾਤ ਕੀਤੀ ਹੈ ਔਰ ਬਾਬਾ ਨਿਰੰਜਨ ਸਿੰਘ ਜਾਂ ਡਾਕਟਰ ਕੇਹਰ ਸਿੰਘ, ਜਿਨ੍ਹਾਂ ਦੇ ਪਰਿਵਾਰ ਨਾਲ ਸੰਬੰਧਿਤ ਨੇ ਸਿੱਧੂ ਸਾਹਿਬ, ਉਹਨਾਂ ਬਾਰੇ, ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੀ ਘਾਲਣਾ ਬਾਰੇ, ਉਹਨਾਂ ਦੀਆਂ ਪੰਥ ਲਈ ਜਿਹੜੀ ਦੇਣ ਆ ਔਰ ਉਹਦੇ ਬਾਰੇ ਅਸੀਂ ਕਾਫੀ ਵਿਸਥਾਰ 'ਚ ਗੱਲਬਾਤ ਕੀਤੀ ਹੈ। ਔਰ ਸ਼੍ਰੋਮਣੀ ਕਮੇਟੀ ਨੂੰ ਇਹਨਾਂ ਪਰਿਵਾਰਾਂ ਨੂੰ ਵੀ ਜਿਹੜਾ ਇੱਕ ਸੱਦਾ ਦੇਣਾ ਚਾਹੀਦਾ ਜਾਂ ਪਰਿਵਾਰਾਂ ਬਾਰੇ ਜਿਨ੍ਹਾਂ ਨੇ ਜੈਤੋ ਦੇ ਮੋਰਚੇ 'ਚ ਜਾਂ ਗੁਰੂ ਕੇ ਬਾਗ ਦੇ ਮੋਰਚੇ 'ਚ ਭਾਗ ਲਿਆ, ਉਹ ਅਸੀਂ ਵਿਸਥਾਰ 'ਚ ਕਾਫੀ ਗੱਲਬਾਤ ਕੀਤੀ ਹੈ। ਔਰ ਭਵਿੱਖ 'ਚ ਵੀ ਸਿੱਧੂ ਸਾਹਿਬ ਅਸੀਂ ਤੁਹਾਡੇ ਨਾਲ ਜੁੜਦੇ ਰਹਾਂਗੇ ਤੇ ਤੁਹਾਡਾ ਇੱਕ ਵਾਰ ਫੇਰ ਧੰਨਵਾਦ ਜੀ।
ਨਹੀਂ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਨੂੰ ਬੁਲਾ ਕੇ ਇਸ ਤਰ੍ਹਾਂ ਮਾਣ ਦਿੱਤਾ।
Thank you, thank you, thank you.
ਬਹੁਤ ਬਹੁਤ thanks ਤੁਹਾਡਾ, ਸ਼ੁਕਰੀਆ।